ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਤਾਂ ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਸਿਹਤ ਦੀ ਗੱਲ ਆਪਾਂ ਅੱਗੇ ਵਧਾਉਂਦੇ ਹਾਂ। ਬਹੁਤ ਸਾਰੇ ਮੇਰੇ ਭੈਣ ਭਰਾ, ਦੋਸਤ ਮਿੱਤਰ ਸਾਰੇ ਜਿਹੜੇ ਇਸ ਚੈਨਲ ਨੂੰ ਦੇਖ ਰਹੇ ਨੇ, ਉਹਨਾਂ ਦੀ ਜ਼ਿਆਦਾਤਰ ਇਹ ਡਿਮਾਂਡ ਹੈ ਕਿ ਅਸੀਂ ਡਾਈਟ ਬਾਰੇ ਗੱਲ ਕਰੀਏ ਕਿ ਕਿਹੜੀ ਡਾਈਟ ਖਾ ਕੇ ਮੈਂ ਆਪਣਾ ਵਜ਼ਨ ਘਟਾਇਆ ਅਤੇ ਕਿਹੜੀ ਡਾਈਟ ਨੇ ਮੈਨੂੰ ਇਹ ਸਾਰੇ ਜਿਹੜੇ ਰੋਗਾਂ ਤੋਂ ਹੈ ਉਹ ਛੁਟਕਾਰਾ ਦਵਾਇਆ। ਜਿਵੇਂ ਤੁਸੀਂ ਜਾਣਦੇ ਹੋ ਕਿ ਜਿਹੜੀ ਅੱਜ ਕੱਲ੍ਹ ਦੀ ਮਾਡਰਨ life style ਹੈ, ਉਹਦੇ ਵਿੱਚ ਮੈਂ ਵੀ ਤੁਹਾਡੇ ਤਰ੍ਹਾਂ ਹੀ ਆਪਣਾ ਜੀਵਨ ਬਿਤਾਇਆ ਅਤੇ ਉਹਦੇ ਕਰਕੇ ਬਹੁਤ ਸਾਰੇ ਰੋਗ ਮੈਨੂੰ ਲੱਗ ਗਏ ਸੀ ਅਤੇ ਉਹਨਾਂ ਨੂੰ ਰਿਵਰਸ ਕਰਦੇ ਕਰਦੇ ਬਹੁਤ ਸਾਰੀ ਰਿਸਰਚ ਮੈਨੂੰ ਕਰਨੀ ਪਈ। ਅਤੇ ਮੈਂ ਤੁਹਾਨੂੰ ਪਹਿਲਾਂ ਦੱਸ ਦੇਵਾਂ ਅਤੇ ਕਿ ਮੈਂ ਨਾ ਤਾਂ ਕੋਈ ਡਾਕਟਰ ਹਾਂ, ਨਾ ਮੈਂ ਕੋਈ ਵੈਦ ਹਾਂ, ਪਰ ਮੈਂ ਸਿਰਫ ਇਹ ਜਾਣਿਆ ਕਿ ਜਿਹੜਾ ਸਾਡਾ ਸਰੀਰ ਹੈ ਉਹ ਬੇਸਿਕਲੀ ਕੰਮ ਕਿਵੇਂ ਕਰਦਾ। ਅਤੇ ਸਾਨੂੰ ਜਦ ਤੱਕ ਇਹ ਨਹੀਂ ਪਤਾ ਕਿ ਸਾਡਾ ਸਰੀਰ ਕੰਮ ਕਿਵੇਂ ਕਰਦਾ, ਉਦੋਂ ਤੱਕ ਸਾਨੂੰ ਰੋਗ ਲੱਗਣੇ ਹੀ ਲੱਗਣੇ ਨੇ, ਇਹ ਨਿਸ਼ਚਿਤ ਹੈ। ਅਤੇ ਸਾਨੂੰ ਜਦੋਂ ਅਸੀਂ ਆਪਣੇ ਸਰੀਰ ਨੂੰ ਖਰਾਬ ਕਰ ਲੈਂਦੇ ਹਾਂ ਅਣਜਾਣੇ ਦੇ ਵਿੱਚ ਹੀ, ਉਦੋਂ ਤੱਕ ਬਹੁਤ ਦੇਰ ਹੋ ਗਈ ਹੁੰਦੀ ਹੈ, ਕਿਉਂਕਿ ਜਦ ਤੱਕ ਸੱਠ ਸੱਤਰ ਪਰਸੈਂਟ ਸਾਡੇ ਔਰਗਨਸ ਡੈਮੇਜ ਨਹੀਂ ਹੁੰਦੇ, ਉਦੋਂ ਤੱਕ ਰੋਗ ਪ੍ਰਗਟ ਹੀ ਨਹੀਂ ਹੁੰਦੇ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਰੋਗਗ੍ਰਸਤ ਹੋ ਚੁੱਕੇ ਹਾਂ। ਅਤੇ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਦਾ ਵੀ ਇਹ ਸਾਨੂੰ ਰੋਗ ਲੱਗ ਗਏ ਔਰ ਅਸੀਂ ਡਾਕਟਰ, ਵੈਦ, ਹਕੀਮ ਕਿਸੇ ਕੋਲ ਵੀ ਜਾਂਦੇ ਹਾਂ, ਤਾਂ ਉਹ ਡਾਇਗਨੋਜ਼ ਕਰਦਾ, ਠੀਕ ਹੈ, ਅੰਦਾਜ਼ਾ ਲਗਾਉਂਦਾ ਕਿ ਵੀ ਇਹ ਰੋਗ ਕਿਸ ਕਾਰਨ ਹੋਇਆ ਹੋਊਗਾ। ਅਤੇ ਰੋਗ ਜਿਹੜੇ ਨੇ ਉਹ ਰੋਗ ਨੇ, ਤੁਹਾਡੀ ਬਾਡੀ ਦੇ ਵਿੱਚ ਜਦੋਂ ਕੋਈ ਵੀ ਗੜਬੜ ਹੁੰਦੀ ਹੈ, ਉਹ ਕਿਸ ਤਰ੍ਹਾਂ ਪ੍ਰਗਟ ਹੋਊਗੀ ਤੁਹਾਡੇ ਸਰੀਰ 'ਤੇ, ਕਿਸ ਤਰ੍ਹਾਂ ਮੈਨੀਫੈਸਟ ਕਰੂਗੀ, ਉਹ ਬਿਲਕੁਲ ਅਲੱਗ-ਅਲੱਗ ਹੋ ਸਕਦੀ ਹੈ। ਪਰ ਉਹਨਾਂ ਦੀ ਜੜ੍ਹ ਇਹੀ ਹੈ ਕਿ ਵੀ we have not well kept our body, ਅਸੀਂ ਆਪਣੀ ਸਰੀਰ ਨੂੰ ਚੰਗੀ ਤਰ੍ਹਾਂ ਰੱਖਿਆ ਨਹੀਂ, ਸਮਝਿਆ ਨਹੀਂ ਕਿ ਕਿਸ ਤਰ੍ਹਾਂ ਇਹ ਕੰਮ ਕਰਦਾ ਔਰ ਕਿਸ ਤਰ੍ਹਾਂ ਇਹਨੂੰ ਰੱਖਣਾ ਚਾਹੀਦਾ ਸਾਰਾ ਦਾ ਸਾਰਾ, ਹੈ ਨਾ। ਤੋ ਖਾਣੇ ਦੇ ਨਾਲ ਬਹੁਤ ਸਾਰੇ ਰੋਗ ਜਿਹੜੇ ਨੇ ਸਾਨੂੰ ਲੱਗਦੇ ਨੇ, ਬਹੁਤ ਜ਼ਿਆਦਾ ਰੋਗ ਲੱਗਦੇ ਨੇ। ਅੱਜ ਕੱਲ੍ਹ ਤਾਂ ਵੈਸੇ ਵੀ ਜ਼ਹਿਰੀਲਾ ਖਾਣਾ ਪੈਦਾ ਹੋ ਰਿਹਾ ਚਾਰੇ ਪਾਸੇ, ਪਰ ਖਾ ਇਕੱਲਾ ਖਾਣਾ ਜਿਹੜਾ ਹੈ, ਇਹਦੇ ਤੋਂ ਇਲਾਵਾ ਵੀ ਸਭ ਤੋਂ ਉੱਪਰ ਮਾਈਂਡ ਹੈ ਤੁਹਾਡਾ, ਇਹਦੇ ਕਰਕੇ ਵੀ ਬਹੁਤ ਸਾਰੇ ਰੋਗ ਲੱਗਦੇ ਨੇ, ਸਟ੍ਰੈਸ ਕਰਕੇ। ਇਹਦੇ 'ਤੇ ਮੈਂ ਅੱਗੇ ਵੀਡੀਓ ਬਣਾ ਚੁੱਕਿਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਬਾਅਦ ਸਾਹ ਸਾਨੂੰ ਨਹੀਂ ਲੈਣਾ ਆਉਂਦਾ, ਇਹਦੇ 'ਤੇ ਵੀ ਇੱਕ ਵੀਡੀਓ ਮੈਂ ਪਿੱਛੇ ਚਰਚਾ ਕੀਤੀ ਸੀ ਉਹਦੇ 'ਚ। ਉਸ ਤੋਂ ਬਾਅਦ ਖਾਣੇ ਦੀ ਵਾਰੀ ਆਉਂਦੀ ਔਰ ਉਸ ਤੋਂ ਬਾਅਦ ਮੂਵਮੈਂਟ, ਤੁਹਾਡੇ ਸਰੀਰ ਦੀ ਹਰਕਤ, ਇਹ ਸਾਰੀਆਂ ਹੀ ਚੀਜ਼ਾਂ ਜ਼ਰੂਰੀ ਨੇ, ਪਰ ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜਾ ਉਹ ਸਾਡਾ ਖਾਣ ਪਾਨ ਹੈ।
ਔਰ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਸਾਡਾ ਜਿਹੜਾ ਕਲਚਰ ਸੀਗਾ, ਪੁਰਾਤਨ ਸੱਭਿਅਤਾ ਜਿਹੜੀ ਭਾਰਤ ਦੀ ਪੁਰਾਤਨ ਸੱਭਿਅਤਾ ਹੈ, ਉਹਨੂੰ ਉਹਨ ਇੰਨੀ ਸਾਇੰਟੀਫਿਕਲੀ ਤਰੀਕੇ ਦੇ ਨਾਲ ਉਹਨੇ ਖਾਣਾ ਖਾਣੇ ਨੂੰ ਸਮਝਿਆ ਔਰ ਸਾਡੇ ਰਸੋਈ ਦੇ ਅੰਦਰ ਹੀ ਜਿਹੜੀ ਇੱਕ ਤੁਹਾਡੀ ਸੰਦੂਕੜੀ ਹੈ, ਜਿਹਦੇ ਵਿੱਚ ਤੁਸੀਂ ਨਮਕਦਾਨੀ ਜਿਹਨੂੰ ਕਹਿ ਲਓ, ਉਹਦੇ ਵਿੱਚ ਜਿਨ੍ਹਾਂ ਨੂੰ ਅਸੀਂ ਮਸਾਲਾ ਕਹਿੰਦੇ ਹਾਂ, ਇਹ ਮਸਾਲਾ ਅੱਖਰ ਐਕਚੁਅਲੀ ਮੁਸਲਮਾਨਾਂ ਨੇ ਦਿੱਤਾ, ਅੰਗਰੇਜ਼ਾਂ ਨੇ ਦਿੱਤਾ। ਭਾਰਤ ਸੱਭਿਅਤਾ ਦੇ ਵਿੱਚ ਇਹਨੂੰ ਔਸ਼ਧੀ ਕਿਹਾ ਜਾਂਦਾ ਸੀ ਸ਼ੁਰੂ ਤੋਂ, ਔਰ ਇਹਦੇ ਔਸ਼ਧੀ ਗੁਣਾਂ ਨੂੰ ਪਹਿਚਾਣ ਕੇ ਇਹਨੂੰ ਸਜਾਇਆ ਗਿਆ ਸੀ ਉਸ ਸੰਦੂਕੜੀ ਦੇ ਅੰਦਰ ਛੋਟੀ ਜਿਹੀ। ਔਰ ਸਾਡੇ ਜਿਹੜੇ ਬਜ਼ੁਰਗ ਸੀ ਉਹਨਾਂ ਨੂੰ ਪਤਾ ਸੀ ਕਿਸ ਤਰ੍ਹਾਂ ਬਣਾਉਣਾ ਇਹਨੂੰ, ਕਦੋਂ ਕਿਹੜਾ ਮਸਾਲਾ ਕਿਸ ਤਰ੍ਹਾਂ ਖਾਣਾ। ਇਹ ਰੁੱਤਾਂ ਦੇ ਨਾਲ ਜੁੜਿਆ ਹੋਇਆ ਸੀ ਖਾਣ ਪਾਨ ਸਾਡਾ। ਜੋ ਉਸ ਰੁੱਤ ਦੇ ਵਿੱਚ ਉੱਗਦਾ ਉਹੀ ਸਾਡੇ ਸਰੀਰ ਵਾਸਤੇ ਬਿਹਤਰੀਨ ਹੈ। ਕੁਦਰਤ ਜਿਹੜੀ ਹੈ ਉਹਨੇ ਡਿਜ਼ਾਈਨ ਉਸ ਹਿਸਾਬ ਨਾਲ ਕਰਿਆ ਹੋਇਆ ਸੀਗਾ। ਪਰ ਅਸੀਂ ਅੱਜ ਦੀ ਡੇਟ ਦੇ ਵਿੱਚ ਸੀਜ਼ਨ ਪਰ ਸੀਜ਼ਨਾਂ ਤੋਂ ਪਰਬਾਰਾ, ਰੁੱਤਾਂ ਤੋਂ ਪਰਬਾਰੇ ਖਾਣੇ, ਉਸ ਤਰ੍ਹਾਂ ਦੇ ਖਾਣੇ ਖਾਣਾ ਪਸੰਦ ਕਰਦੇ ਹਾਂ ਜਿਹੜੇ ਠੰਡੇ ਮੁਲਕਾਂ ਦੇ ਵਿੱਚ ਹੋਏ ਹੋਏ ਨੇ ਔਰ ਪਤਾ ਨਹੀਂ ਕਿਆ ਕਿਆ ਅਸੀਂ ਖਾਂਦੇ ਹਾਂ। ਤੋ ਉਹਦੇ ਕਰਕੇ ਅਸੀਂ ਬਹੁਤ ਜ਼ਬਰਦਸਤ ਤਰੀਕੇ ਨਾਲ ਆਪਣੇ ਸਰੀਰ ਨੂੰ ਖਰਾਬ ਕਰ ਲਿਆ ਹੋਇਆ ਔਰ ਜਿਹੜੇ ਯੰਗਸਟਰਸ ਨੇ ਉਹ ਖਰਾਬ ਕਰ ਰਹੇ ਨੇ। ਤੋ ਜੇ ਅਸੀਂ ਆਪਣੇ ਸਰੀਰ ਨੂੰ ਸਮਝ ਲਈਏ ਤਾਂ ਪਹਿਲੀ ਗੱਲ ਤਾਂ ਅਸੀਂ ਰੋਗਗ੍ਰਸਤ ਹੋਵਾਂਗੇ ਹੀ ਨਹੀਂ। ਅਤੇ ਜੇ ਇਨ ਕੇਸ ਅਸੀਂ ਆਪਣੀ ਬਾਡੀ ਨੂੰ ਡੈਮੇਜ ਕਰ ਲਿਆ ਹੋਇਆ, ਜੇ ਤਾਂ ਬਹੁਤ ਜ਼ਿਆਦਾ ਜ਼ਰੂਰਤ ਤੋਂ ਜ਼ਿਆਦਾ ਡੈਮੇਜ ਕਰ ਲਿਆ ਤਾਂ ਰਿਮਿਸ਼ਨ ਹੋ ਸਕਦੀ ਹੈ। ਮਤਲਬ ਇਸ ਇਹ ਰਸੋਈ ਦੇ ਖਾਣਿਆਂ ਦੇ ਨੂੰ ਹੀ ਸਮਝ ਕੇ ਅਸੀਂ ਉਹਨਾਂ ਨੂੰ ਕੰਟਰੋਲ ਦੇ ਵਿੱਚ ਕਰ ਸਕਦੇ ਹਾਂ। ਅਤੇ ਜੇ ਡੈਮੇਜ ਮਤਲਬ ਅਜੇ ਨੱਬੇ ਪਰਸੈਂਟ ਤੋਂ ਵੱਧ ਨਹੀਂ ਹੋਈ ਤਾਂ ਰਿਵਰਸ ਵੀ ਹੋ ਸਕਦੇ ਨੇ। ਰਿਵਰਸ ਦਾ ਮਤਲਬ ਠੀਕ ਵੀ ਹੋ ਸਕਦੇ ਨੇ ਤੁਹਾਡੇ ਔਰਗਨ। ਕੋਈ ਵੀ ਡਾਕਟਰ, ਵੈਦ, ਹਕੀਮ, ਮੈਂ ਦੁਬਾਰਾ ਕਹਿ ਦੇਵਾਂ, ਸਿਰਫ ਡਾਇਗਨੋਸ ਕਰਦਾ, ਭਾਰੀ ਜਿਹਾ ਅੱਖਰ ਹੈ ਤੁੱਕਾ, ਮਤਲਬ ਸ਼ਾਇਦ ਬਹੁਤ ਹਾਰਸ਼ ਵਰਡ ਹੈ ਇਹ, ਪਰ ਉਹ ਤੁੱਕਾ ਹੀ ਹੁੰਦਾ, ਲੱਗ ਗਿਆ ਤਾਂ ਤੂਰ, ਨਹੀਂ ਤਾਂ ਤੁੱਕਾ ਤਾਂ ਹੈ ਹੀ। ਤੋ ਇਹ ਜਿਹੜੇ ਤੁਹਾਡੇ ਇਲਾਜ ਨੇ ਇਹ ਮੁਕੰਮਲ ਤੁਹਾਨੂੰ ਕਦੀ ਵੀ ਬਾਹਰ ਨਹੀਂ ਕੱਢ ਪਾਉਣਗੇ। ਔਰ ਇੱਕ ਇਹਦੇ ਨਾਲ ਅੱਜ ਦੀ ਡੇਟ ਦੇ ਵਿੱਚ ਅਰਥ ਵੀ ਜੁੜਿਆ ਹੋਇਆ, ਪੈਸਾ ਕਮਾਉਣਾ ਵੀ ਜੁੜਿਆ ਹੋਇਆ ਸਾਰਾ ਦਾ ਸਾਰਾ ਨਾ। ਤਾਂ ਕਈ ਚੀਜ਼ਾਂ ਨੇ ਜਿਹੜੀਆਂ ਇਹਨੂੰ ਡਿਸਕਸ ਜਦੋਂ ਅਸੀਂ ਕਰਾਂਗੇ ਤਾਂ ਹੋਰ ਖੁੱਲ੍ਹ ਕੇ ਆਉਣਗੀਆਂ ਸਭ, ਵੈਸੇ ਸਭ ਨੂੰ ਪਤਾ ਹੀ ਹੈ ਇਸ ਬਾਰੇ। ਤੋ ਇਹ ਖਾਣ ਪਾਣ ਦੀਆਂ ਗੱਲਾਂ ਹੁਣ ਅੱਜ ਤੋਂ ਬਾਅਦ ਅਗਲੀਆਂ ਵੀਡੀਓਜ਼ ਦੇ ਵਿੱਚ ਆਪਾਂ ਲੰਬਾ ਟਾਈਮ ਇਸੇ ਚੀਜ਼ ਦੀ ਗੱਲ ਕਰਾਂਗੇ ਕਿ ਸਾਡੀ ਖੁਰਾਕ ਜਿਹੜੀ ਹੈ ਉਹ ਕਿਹੋ ਜਿਹੀ ਹੋਵੇ। ਪਰ ਇੱਥੇ ਸਾਨੂੰ ਇੱਕ ਸਮਝਣਾ ਪਊਗਾ ਕਿ ਹਰ ਇਨਸਾਨ ਇੱਕੋ ਹੀ ਤਰ੍ਹਾਂ ਦਾ ਨਹੀਂ ਹੈ, ਇੱਕੋ ਤਰ੍ਹਾਂ ਦੀ ਹੀ ਖੁਰਾਕ ਸਾਰਿਆਂ ਦੇ ਉੱਤੇ ਕੰਮ ਨਹੀਂ ਕਰ ਸਕਦੀ। ਹਰੇਕ ਤ ਚੀਜ਼ ਜਿਹੜੀ ਇਹ ਧਰਤੀ 'ਤੇ ਬਣੀ ਹੈ ਨਾ, ਸਭ ਅਲੱਗ-ਅਲੱਗ ਹੈ, ਡਿਫਰੈਂਟ ਹੈ, ਬਣੀ ਚਾਹੇ ਉਹ ਮਿੱਟੀ ਤੋਂ ਹੀ ਹੈ।
ਬੂਟਾ ਵੀ ਮਿੱਟੀ ਹੀ ਖਾਂਦਾ, ਮਿੱਟੀ 'ਚ ਲੱਗਦਾ ਤੱਤ ਸਾਰੇ ਉਹਦੇ 'ਚੋਂ ਹੀ ਲੈਂਦਾ, ਸੂਰਜ ਦੀ ਸ਼ਕਤੀ ਲੈਂਦਾ, ਅਗਨੀ, ਹਵਾ ਲੈਂਦਾ, ਉਹ ਕਾਰਬਨ ਡਾਈਆਕਸਾਈਡ ਲੈਂਦਾ, ਉਹ ਹਵਾ ਜਿਹੜੀ ਅਸੀਂ ਸਿੱਟਦੇ ਹਾਂ ਉਹ ਲੈਂਦਾ ਹੈ ਨਾ, ਅਤੇ ਉਸ ਤੋਂ ਬਾਅਦ ਪਾਣੀ ਲੈਂਦਾ, ਤੋ ਸਪੇਸ ਦੇ ਵਿੱਚ, ਅਸਮਾਨ ਦੇ ਵਿੱਚ ਆਕਾਰ ਲੈਂਦਾ। ਤੋ ਇਹ ਪੰਜ ਚੀਜ਼ਾਂ ਦੇ ਨਾਲ ਹੀ ਹਰੇਕ ਚੀਜ਼ ਬਣੀ ਹੋਈ ਹੈ, ਪਰ ਇਹ ਪੰਜਾਂ ਦਾ ਜਿਹੜਾ ਮਿਸ਼ਰਣ ਹੈ ਉਹ ਅਲੱਗ-ਅਲੱਗ ਹੈ। ਜੀ ਜਾਤ ਰੰਗਾਂ ਕੇ ਨਾਵ, ਸਭਨਾ ਲਿਖਿਆ ਬੁੜੀ ਕਲਾਮ। ਮੇਰੇ ਬਾਬਾ ਨਾਨਕ ਮਤਲਬ ਸਭ ਤੋਂ ਬੜੇ ਵਿਗਿਆਨਿਕ ਇਸ ਧਰਤੀ ਦੀ ਜੇ ਮੈਂ ਕਹਾਂ ਤਾਂ ਹੋਏ ਨੇ ਤਾਂ ਕੋਈ ਅਤੀਸ਼ੋਕਤੀ ਨਹੀਂ ਹੋਊਗੀ। ਬਾਬੇ ਨਾਨਕ ਨੇ ਕੋਈ ਚਮਤਕਾਰ ਨਹੀਂ ਕੀਤਾ, ਬਟ ਉਹਨਾਂ ਦਾ ਜੀਵਨ ਖੁਦ ਚਮਤਕਾਰ ਸੀ। ਉਹਨਾਂ ਨੇ ਜੀਵਨ ਇਸ ਤਰ੍ਹਾਂ ਇੰਨਾ ਸਰਲ ਕਰਤਾ ਸਾਰਿਆਂ ਵਾਸਤੇ ਕਿ ਤੁਹਾਨੂੰ ਕੋਈ ਦੈਵੀ ਸ਼ਕਤੀ ਦੀ ਲੋੜ ਨਹੀਂ ਹੈ ਕਿ ਤੁਸੀਂ ਜੇ ਸਪਿਰਚੁਅਲਿਜ਼ਮ ਦੇ ਵਿੱਚ ਜੇ ਬਲੀਵ ਕਰਦੇ ਹੋ ਤਾਂ ਇੱਕ ਹਾਇਰ ਸਟੇਟ ਤੱਕ ਮਤਲਬ ਪਹੁੰਚਣਾ ਚਾਹੁੰਦੇ ਹੋ, ਜਾਂ ਇੱਕ ਚੰਗਾ ਜੀਵਨ, ਖੁਸ਼ਹਾਲ, ਹੈਲਦੀ ਔਰ ਖੁਸ਼ੀ ਜੀਵਨ, ਖੁਸ਼ ਜੀਵਨ ਬਤੀਤ ਕਰਨ ਤੋਂ ਬਾਅਦ ਅੱਗੇ ਤੱਕ ਵੀ, ਉਸ ਤੋਂ ਅੱਗੇ ਵੀ ਜਾਣਾ ਚਾਹੁੰਦੇ ਹੋ, ਤਾਂ ਇੱਕ ਸਿੰਪਲ ਇਨਸਾਨ ਦੀ ਤਰ੍ਹਾਂ ਜੀ ਕੇ ਹੀ ਤੁਸੀਂ ਉਹ ਕਰ ਸਕਦੇ ਹੋ। ਤੁਹਾਨੂੰ ਕੋਈ ਉਹਦੇ ਵਾਸਤੇ ਕੋਈ ਚਮਤਕਾਰਾਂ ਦੀ ਜ਼ਰੂਰਤ ਨਹੀਂ ਹੈ। ਤਾਂ ਉਹਨਾਂ ਦਾ ਆਪਣਾ ਜੀਵਨ ਵੀ ਜਿਹੜਾ ਉਹ ਚਮਤਕਾਰ ਹੀ ਸੀ ਇਸ ਤੋਂ ਵੱਡਾ। ਜਿਵੇਂ ਸ਼੍ਰੀ ਰਾਮ ਨੇ ਵੀ ਆਪਣੇ ਜੀਵਨ ਦੇ ਵਿੱਚ ਕੋਈ ਚਮਤਕਾਰ ਨਹੀਂ ਕੀਤਾ, ਉਹਨਾਂ ਨੇ ਵੀ ਜੀ ਕੇ ਦਿਖਾਇਆ ਕਿ ਮਰਿਆਦਾ ਦੇ ਵਿੱਚ, ਡਿਸਿਪਲਨ ਦੇ ਵਿੱਚ ਰਹਿ ਕੇ ਤੁਸੀਂ ਸਭ ਕੁਝ ਪ੍ਰਾਪਤ ਕਰ ਸਕਦੇ ਹੋ, ਰਾਈਟ। ਤੋ ਹਰੇਕ ਧਰਤੀ ਦੇ ਉੱਤੇ ਜਿਹੜੀ ਚੀਜ਼ ਹੈ ਉਹ ਸਭ ਅਲੱਗ ਤਰ੍ਹਾਂ ਦੀ ਹੈ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਚਰਚਾ ਕੀਤੀ ਸੀ ਕਿ ਲਾਲ ਮਿਰਚ ਹੈ ਜਿਹੜੀ, ਉਹਦੀ ਤਾਸੀਰ, ਉਹਦਾ ਸਾਈਜ਼ ਅਲੱਗ ਹੈ, ਜਿਹੜੀ ਮੱਕੀ ਹੈ ਉਹਦੀ ਤਸੀਰ ਅਤੇ ਉਹਦਾ ਸਾਈਜ਼ ਅਲੱਗ ਹੈ, ਜਿਹੜਾ ਤਰਬੂਜ਼ ਹੈ ਉਹਦਾ ਸਾਈਜ਼ ਸਾਰਿਆਂ ਨਾਲੋਂ ਹੀ ਵੱਡਾ, ਉਹਦੀ ਤਾਸੀਰ ਬਿਲਕੁਲ ਅਲੱਗ ਹੈ, ਉਹਦਾ ਸਵਾਦ ਬਿਲਕੁਲ ਅਲੱਗ ਹੈ। ਤੋ ਤਰਬੂਜ਼ ਹੈ ਮਿਰਚ ਨਹੀਂ ਬਣ ਸਕਦਾ ਅਤੇ ਮਿਰਚ ਕਦੀ ਤਰਬੂਜ਼ ਨਹੀਂ ਬਣ ਸਕਦਾ, ਹੈ ਨਾ। ਤੋ ਇਸੇ ਤਰ੍ਹਾਂ ਧਰਤੀ ਦੇ ਉੱਤੇ ਜਿੰਨੇ ਵੀ ਇਨਸਾਨ ਪੈਦਾ ਹੋਏ ਨੇ, ਜਿੰਨੇ ਵੀ, ਸਭ ਵੱਖੋ ਵੱਖਰੇ ਨੇ, ਸਭ ਵੱਖੋ ਵੱਖਰੇ ਨੇ, ਇੱਕ ਨਾਲ ਦਾ ਦੂਸਰਾ ਕੋਈ ਨਹੀਂ। ਦੇਖਣ ਦੇ ਵਿੱਚ ਅਸੀਂ ਮੂਲਤਾ ਇੱਕ ਨਾਲ ਦੇ ਹੀ ਲੱਗਦੇ ਹਾਂ, ਪਰ ਇਹ ਇਹਨਾਂ ਦੇ ਜਿਹੜਾ ਮਿਸ਼ਰਣ ਹੈ, ਜਿਹੜਾ ਸਾਡਾ ਮਿਸ਼ਰਣ ਹੈ, ਜਿਹੜੀ ਚੀਜ਼ ਤੋਂ ਅਸੀਂ ਬਣੇ ਹਾਂ, ਮਤਲਬ ਕਿਸੇ ਦੇ ਵਿੱਚ ਮਿੱਟੀ ਦਾ ਤੱਤ ਜ਼ਿਆਦਾ ਹੈ, ਕਿਸੇ ਦੇ ਵਿੱਚ ਪਾਣੀ ਦਾ ਤੱਤ ਜ਼ਿਆਦਾ ਹੈ, ਕਿਸੇ ਦੇ ਵਿੱਚ ਹਵਾ ਦਾ ਤੱਤ ਜ਼ਿਆਦਾ ਹੈ, ਉਹੀ ਸਾਡਾ ਡਿਸਾਈਡ ਕਰਦਾ ਕਿ ਸਾਡੀ ਤਾਸੀਰ ਕੀ ਹੈ। ਬਹੁਤ ਵੇਰਵੇ ਦੇ ਵਿੱਚ ਪਿਛਲੀ ਵੀਡੀਓ ਦੇ ਵਿੱਚ ਮੈਂ ਇਹਦੇ ਬਾਰੇ ਗੱਲ ਕੀਤੀ ਸੀ, ਇਹ ਵਾਲੀ ਵੀਡੀਓ ਦੇ ਵਿੱਚ। ਜਦੋਂ ਤੱਕ ਅਸੀਂ ਇਹ ਨਹੀਂ ਸਮਝਾਂਗੇ ਕਿ ਸਾਡੀ ਤਾਸੀਰ ਕੀ ਹੈ, ਅਸੀਂ ਇਹ ਸਮਝ ਹੀ ਨਹੀਂ ਸਕਦੇ ਕਿ ਸਾਨੂੰ ਕੀ ਖਾਣਾ ਚਾਹੀਦਾ ਔਰ ਕੀ ਸਾਡੀ ਜੀਵਨ ਸ਼ੈਲੀ ਹੋਣੀ ਚਾਹੀਦੀ ਹੈ। ਉਹ ਵੱਖੋ ਵੱਖਰੀ ਹੋਊਗੀ ਤਾਸੀਰ ਜਿਹੜੀ ਹੈ। ਤੋ ਇਹਨੂੰ ਜਿਹੜੀ ਅਜੋਕੀ ਸਾਇੰਸ ਨੇ ਅਜੇ ਇਸ ਪਾਸੇ ਨਹੀਂ ਮਤਲਬ ਛੇੜਿਆ ਇਸ ਚੀਜ਼ ਨੂੰ, ਉਹ ਤਾਂ ਇਨਸਾਨ ਨੂੰ ਇਨਸਾਨ ਹੀ ਸਮਝਦੇ ਨੇ ਅਤੇ ਇੱਕੋ ਹੀ ਗੋਲੀ, ਇੱਕੋ ਹੀ ਦਵਾਈ ਜਿਹੜੀ ਹੈ ਉਹ ਹਰੇਕ ਨੂੰ ਦੇ ਦਿੰਦੇ ਨੇ। ਉਹ ਜੇ ਸਿਰ ਦਰਦੀ ਹੈ, ਦਰਦ ਹੈ ਤਾਂ ਡਿਸਪਰਿਨ ਸਾਰਿਆਂ ਨੂੰ ਹੀ ਦੇ ਦਿੰਦੇ ਆ।
ਤੋ ਹਰੇਕ ਦਵਾਈ ਦੇ ਉੱਪਰ ਦੋ ਚੀਜ਼ਾਂ ਲਿਖੀਆਂ ਹੁੰਦੀਆਂ ਨੇ। ਇੱਕ ਹੁੰਦਾ N N T, number needed to treat, ਮਤਲਬ ਜੇ ਐਨ ਐਨ ਟੀ ਤੀਹ ਹੈ, ਇਹਦਾ ਮਤਲਬ ਤੀਹ ਲੋਕਾਂ ਨੂੰ ਦਿਓਗੇ ਤਾਂ ਇੱਕ ਦੇ ਉੱਤੇ ਅਸਰ ਕਰੂਗੀ। ਇੱਕ ਹੁੰਦਾ A D R, adverse drug reaction, ਮਤਲਬ ਇਹ ਅਸੀਂ ਸਾਰੇ ਜਾਣਦੇ ਹਾਂ ਔਰ ਇਹ ਖੁੱਲ੍ਹੇਆਮ ਕਿਹਾ ਜਾਂਦਾ ਕਿ ਹਰੇਕ ਜਿਹੜੀ ਐਲੋਪੈਥੀ ਦੀ ਦਵਾਈ ਹੈ ਉਹਦਾ ਸਾਈਡ ਇਫੈਕਟ ਹੋ ਸਕਦਾ ਹੈ। ਸਿੰਪਲ ਖਾਰਿਸ਼ ਤੋਂ ਲੈ ਕੇ ਕੈਂਸਰ ਤੱਕ ਕੁਛ ਵੀ ਹੋ ਸਕਦਾ। ਏ ਡੀ ਆਰ ਇਹ ਉਸੇ ਦੀ ਉਹ ਵੱਡੀ ਅੰਗਰੇਜ਼ੀ ਹੈ, ਤਾਂ ਉਹ ਵੀ ਲਿਖਿਆ ਹੁੰਦਾ। ਜੇ ਏ ਡੀ ਆਰ ਉਹਦੇ ਉੱਤੇ ਲਿਖਿਆ ਹੋਇਆ, ਮੰਨ ਲਓ ਤੀਹ ਲਿਖਿਆ ਹੋਇਆ, ਤਾਂ ਇਹਦਾ ਮਤਲਬ ਸੌ ਦੇ ਵਿੱਚੋਂ ਤੀਹ ਬੰਦਿਆਂ ਨੂੰ ਇਹ ਰਿਐਕਸ਼ਨ ਕਰ ਸਕਦੀ ਹੈ ਦਵਾਈ, ਜਿਹੜੀ ਅਕਸਰ ਕਰ ਜਾਂਦੀ ਹੈ। ਕਿਉਂ ਕਰ ਜਾਂਦੀ ਹੈ ਇਹ? ਕਿਉਂ? ਕਿਉਂਕਿ ਪਹਿਲੀ ਗੱਲ ਤਾਂ ਜਿਹੜਾ ਕੈਮੀਕਲ ਹੈ ਉਹਨੂੰ ਜ਼ਹਿਰ ਸਮਝਦਾ ਤੁਹਾਡਾ ਸਰੀਰ ਔਰ ਸਿੱਧਾ liver ਨੂੰ ਭੇਜਦਾ। liver ਔਰ ਉਹ ਦਵਾਈ ਆਪਸ ਦੇ ਵਿੱਚ ਲੜਦੇ ਨੇ, ਉਹ liver ਉਹਨੂੰ ਘਟਾਉਣ ਦੀ ਕੋਸ਼ਿਸ਼ ਕਰਦਾ, ਘਟਾ ਵੀ ਲੈਂਦਾ ਅਤੇ ਅਗਲੀ ਵਾਰੀ ਫਿਰ ਦਵਾਈ ਦੀ ਡੋਜ਼ ਤੁਹਾਨੂੰ ਵਧਾ ਕੇ ਲੈਣੀ ਪੈਂਦੀ ਹੈ। ਲੇਕਿਨ ਇਹ ਸਾਰਾ ਜਿਹੜਾ ਦਵੰਦ ਚੱਲ ਰਿਹਾ, ਲੜਾਈ ਚੱਲ ਰਹੀ ਹੈ, ਤੇ liver ਦੀ ਵੀ ਤਾਂ ਐਸੀ ਤੈਸੀ ਫਿਰਦੀ ਹੈ। ਤਾਂ ਜਦੋਂ ਦੋ ਭਲਵਾਨ ਲੜਦੇ ਨੇ, ਜਿੱਤਦਾ ਇੱਕੋ ਹੀ ਹੈ, ਲੇਕਿਨ ਜਿਹੜਾ ਦੂਸਰਾ ਜਿੱਤਿਆ ਹੁੰਦਾ ਉਹਦੀ ਵੀ ਬੱਸ ਹੋਈ ਹੁੰਦੀ ਹੈ, ਸਿਰਫ ਇੱਕ ਪਲਟੀ ਹੋਰ ਦੀ ਜ਼ਰੂਰਤ ਹੁੰਦੀ ਹੈ। ਜੇ ਕਿਤੇ ਉਹ ਜਿਹੜਾ ਹਾਰਿਆ ਸੀ ਉਹ ਮਾਰ ਮਰ ਗਿਆ ਪਲਟੀ, ਤਾਂ ਇਹ ਮਰ ਜਾਊਗਾ। ਇਸੇ ਕਰਕੇ liver ਫੇਲੀਅਰਸ, kidney ਫੇਲੀਅਰਸ, ਜਿਹੜੇ ਫਿਲਟਰ ਨੇ ਤੁਹਾਡੇ, ਇਹ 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 ਜਿਹੜੇ ਜ਼ਹਿਰ ਨੂੰ ਬਾਹਰ ਕੱਢਣ ਵਾਲੇ ਨੇ, ਇਹ ਇਸੇ ਕਰਕੇ ਸਾਡੇ ਜਿਹੜੇ ਨੇ ਇਹ ਗੜਬੜ ਹੁੰਦੇ ਨੇ। ਤੋ ਤਾਸੀਰ ਸਭ ਦੀ ਅਲੱਗ-ਅਲੱਗ ਹੈ ਔਰ ਉਹ ਤਾਸੀਰ ਜਦ ਤੱਕ ਅਸੀਂ ਨਹੀਂ ਸਮਝਦੇ ਤਾਂ ਮੇਰੀ ਆਉਣ ਵਾਲੀ ਕਿਸੇ ਵੀਡੀਓ ਨੂੰ ਆਪਾਂ ਸਮਝ ਹੀ ਨਹੀਂ ਪਾਵਾਂਗੇ। ਕਿਉਂਕਿ ਜੇ diabetes ਦੀ ਗੱਲ ਆਪਾਂ ਕਰਦੇ ਹਾਂ, ਜਿਹੜੀ ਬਹੁਤ ਕਾਮਨ ਹੈ ਅੱਜ ਦੀ ਡੇਟ 'ਚ, blood ਸ਼ੂਗਰ ਜਿਹੜੀ ਵੱਧ ਜਾਂਦੀ ਹੈ ਸਾਡੀ, ਹੈ ਨਾ, ਸ਼ੂਗਰ ਜਿਹਨੂੰ ਆਮ ਭਾਸ਼ਾ 'ਚ ਅਸੀਂ ਕਹਿ ਦਿੰਦੇ ਹਾਂ, ਉਹ ਜੇ ਇੱਕ ਵਾਤ ਪਿੱਤ ਵਾਲੇ ਬੰਦੇ ਵਾਸਤੇ ਤਾਂ ਉਹ ਅਲੱਗ ਅਲੱਗ ਕਾਰਨ ਨੇ ਉਹਦੇ ਹੋਣ ਦੇ, ਅਤੇ ਜੇ ਕੋਈ ਕਫ ਵਾਲਾ ਬੰਦਾ ਉਹ ਉਹਨੂੰ ਜ਼ਿਆਦਾ ਹੁੰਦੀ ਹੈ, ਉਹਨੂੰ ਅਲੱਗ ਕਾਰਨ ਨੇ। ਇਹਨਾਂ ਦੀਆਂ ਅਲੱਗ-ਅਲੱਗ ਟਾਈਪਸ ਵੀ ਹੈ, ਟਾਈਪ ਵਨ, ਟਾਈਪ ਟੂ। ਆਪਾਂ ਆਉਣ ਵਾਲੀਆਂ ਵੀਡੀਓ 'ਚ ਸਮਝਾਂਗੇ ਟਾਈਪ ਵਨ ਕੀ ਹੈ, ਟਾਈਪ ਟੂ ਕੀ ਹੈ, ਬਿਲਕੁਲ ਸਰਲ ਭਾਸ਼ਾ ਦੇ ਵਿੱਚ, ਅਤੇ ਕਿਹੜੇ ਆਪਾਂ ਖੁਦ ਹੀ ਸਮਝ ਸਕੀਏ ਕਿ ਕਿਹੜੇ ਲੈਵਲ ਦੇ ਉੱਪਰ ਸਾਡੀ ਸ਼ੂਗਰ ਦਾ ਇਸ ਵੇਲੇ ਲੈਵਲ ਪਹੁੰਚ ਚੁੱਕਿਆ ਅਤੇ ਉਹਨੂੰ ਅਸੀਂ ਠੀਕ ਕਿਵੇਂ ਕਰਨਾ। ਦਵਾਈਆਂ ਉਹਨੂੰ ਠੀਕ ਨਹੀਂ ਕਰ ਪਾਉਣਗੀਆਂ, ਇਹ ਤਾਂ ਗਾਰੰਟਡ ਹੈ, ਇਹ ਉਹਦੇ ਤਾਂ ਤੁਸੀਂ ਬਿਲਕੁਲ ਭੁੱਲ ਹੀ ਜਾਓ। ਕਿਉਂਕਿ ਵਿਗਿਆਨ ਜਿਹੜਾ ਨਾ ਇਹ ਅਧੂਰਾ ਹੈ ਹਰ ਵੇਲੇ ਹੀ। ਬੜੀ ਜ਼ਬਰਦਸਤ ਚੀਜ਼ ਹੈ ਵਿਗਿਆਨ, ਇਹਨੂੰ ਤੁਸੀਂ ਨਗੇਟ ਨਹੀਂ ਕਰ ਸਕਦੇ। ਐਕਸੀਡੈਂਟ ਦੇ ਵਿੱਚ ਬਹੁਤ ਕੰਮ ਆਉਂਦੀ ਹੈ ਐਲੋਪੈਥੀ, ਜਦੋਂ ਟੁੱਟ ਭੱਜ ਕੋਈ ਹੋ ਜਾਂਦੀ ਹੈ ਤੁਹਾਡੇ ਸਰੀਰ 'ਚ। ਸਰੀਰ ਦੇ ਅੰਗਾਂ ਨੂੰ ਬਹੁਤ ਗਹਿਰਾਈ ਨਾਲ ਸਮਝਿਆ ਇਹਨਾਂ ਨੇ ਬਹੁਤ ਚੰਗੀ ਤਰ੍ਹਾਂ, ਪਰ ਇਹਨਾਂ ਨੇ ਚੀਜ਼ਾਂ ਨੂੰ ਕੰਪਲੀਕੇਟ ਕੀਤਾ, ਸਰਲ ਨਹੀਂ ਕੀਤਾ। ਜਿਵੇਂ ਆਯੁਰਵੇਦਾ ਦੇ ਵਿੱਚ ਸੀਗਾ, ਉਹਨਾਂ ਨੇ ਇਸ ਚੀਜ਼ ਨੂੰ ਨਾ ਸਾਡੇ ਵਾਸਤੇ ਰਿਚੁਅਲਸ, ਮਤਲਬ ਤਿਉਹਾਰ ਜਿਹੜੇ ਨੇ ਉਹ ਡਿਜ਼ਾਈਨ ਕਰਤੇ, ਖਾਣਾ ਡਿਜ਼ਾਈਨ ਕਰਤਾ।
ਤਾਂ ਤੁਸੀਂ ਜਦੋਂ ਉਹਨੂੰ ਫੋਲੋ ਕਰ ਲੈਂਦੇ ਸੀ, ਜਦੋਂ ਤੁਸੀਂ ਉਹ ਉਹਨੂੰ ਫੋਲੋ ਕਰੀ ਜਾਂਦੇ ਸੀ ਤਾਂ ਤੁਹਾਨੂੰ ਬਿਮਾਰੀਆਂ ਛੇਤੀ ਛੇਤੀ ਲੱਗਦੀਆਂ ਹੀ ਨਹੀਂ ਸੀਗੀਆਂ। ਅੱਜ ਦੀ ਡੇਟ ਦੇ ਵਿੱਚ ਤਾਂ ਅਸੀਂ ਉਹ ਰੈਸਪੀਜ਼ ਉਹ ਸਾਰੇ ਭੁੱਲ ਗਏ, ਕਿਵੇਂ ਬਣਾਉਣਾ ਖਾਣਾ, ਕਿਹੜੀ ਆਂਚ 'ਤੇ ਕਦੋਂ ਕਿਹੜਾ ਖਾਣਾ, ਭੁੱਲ ਹੀ ਗਏ ਅਸੀਂ। ਅਸੀਂ ਚੱਜ ਨਾਲ ਮਸਾਲਾ ਵੀ ਨਹੀਂ ਬਣਾ ਸਕਦੇ ਅੱਜ ਦੀ ਡੇਟ ਦੇ ਵਿੱਚ, ਜਿਹੜਾ ਆਮ ਜਿਹਦੇ ਵਿੱਚ ਆਪਾਂ ਸਬਜ਼ੀਆਂ ਸੁਬਜ਼ੀਆਂ ਭੁੰਨਦੇ ਹਾਂ, ਉਹਦੇ 'ਚ ਕਿਹੜਾ ਤੇਲ ਕਦੋਂ ਪੈਣਾ ਚਾਹੀਦਾ, ਕਿਹੜੀ ਰੁੱਤ 'ਚ ਕੀ ਖਾਣਾ ਚਾਹੀਦਾ, ਇਹ ਤਾਂ ਬਿਲਕੁਲ ਹੀ ਵਿਸਰ ਗਿਆ ਸਾਨੂੰ। ਜਿਹੜਾ ਵਿਗਿਆਨ ਹੈ ਉਹ ਉਹਨੂੰ ਸਿੱਖ ਰਿਹਾ, ਉਹਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ, ਪਹੁੰਚੂਗਾ ਉੱਥੇ। ਇੱਥੇ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾ ਦਿੰਦਾ, ਕਈ ਆਪਣੇ ਚਰਚੇ ਹੋ ਗਏ, ਕਹਾਣੀ ਨਹੀਂ ਕੋਈ ਸੁਣਾਈ। ਤੋ ਇਹ ਜਿਹੜੀਆਂ ਕਹਾਣੀਆਂ ਨੇ ਇਹ ਫੈਕਟ ਨਹੀਂ ਹੁੰਦੇ, ਇਹ ਮਤਲਬ ਹਕੀਕਤ ਨਹੀਂ ਹੁੰਦੀਆਂ, ਪਰ ਇਹ ਸੱਚਾਈ ਹੁੰਦੀਆਂ ਨੇ। They are not the fact but they are the truth. ਇਹ ਤੁਹਾਨੂੰ ਸੱਚਾਈ ਨੂੰ ਯਾਦ ਰੱਖਣ ਔਰ ਸਮਝਣ, ਕਿਉਂਕਿ ਯਾਦ ਰੱਖਣਾ ਬੜਾ ਮੁਸ਼ਕਲ ਹੈ, ਰੱਟਾ ਮਾਰਨਾ ਪੈਂਦਾ। ਸਮਝ ਜਿਹੜੀ ਹੈ ਜਦੋਂ ਆ ਗਈ ਤੁਹਾਨੂੰ ਲਾਈਟ ਹੁੰਦੀ ਹੈ, ਉਹਦਾ ਕੋਈ ਵਜ਼ਨ ਨਹੀਂ ਹੁੰਦਾ ਜਦ ਤੁਹਾਨੂੰ ਸਮਝ ਆ ਗਈ ਤਾਂ। ਤੋ ਇਸ ਤਰ੍ਹਾਂ ਕਿਹਾ ਕਿ ਇਨਸਾਨ ਨੇ ਬਹੁਤ ਤਰੱਕੀ ਕਰ ਲਈ, ਉਹਨੂੰ ਇਸ ਤਰ੍ਹਾਂ ਲੱਗਣ ਲੱਗ ਗਿਆ ਕਿ ਮੈਂ ਕੁਛ ਵੀ ਬਣਾ ਸਕਦਾ, ਮੈਂ ਰੱਬ ਹੋ ਗਿਆ। ਤਾਂ ਉਹ ਇੱਕ ਦਿਨ ਉਹ ਰੱਬ ਕੋਲ ਪਹੁੰਚ ਗਿਆ, ਰੱਬ ਨੂੰ ਕਹਿੰਦਾ ਵੀ ਹੁਣ ਤੇਰੀ ਸਾਨੂੰ ਲੋੜ ਨਹੀਂ ਹੈਗੀ, ਤੂੰ ਜੋ ਤੂੰ ਬਣਾ ਸਕਦਾ ਉਹ ਮੈਂ ਬਣਾ ਸਕਦਾ। ਰੱਬ ਕਹਿੰਦਾ ਅੱਛਾ ਵੀ ਬੜੀ ਕਮਾਲ ਦੀ ਗੱਲ ਹੈ, ਤੂੰ ਤਾਂ ਬਹੁਤ ਤਰੱਕੀ ਕਰ ਲਈ, ਤਾਂ ਦੱਸ ਇਹ ਬਣਾ ਸਕਦਾ? ਕਹਿੰਦਾ ਹਾਂ ਜੀ ਇਹ ਬਣਾ ਸਕਦਾ, ਬਣਾ ਸਕਦਾ। ਕਹਿੰਦਾ ਫਿਰ ਤੂੰ ਇਨਸਾਨ ਬਣਾ ਸਕਦਾ? ਕਹਿੰਦਾ ਹਾਂ ਮੈਂ ਇਨਸਾਨ ਵੀ ਬਣਾ ਸਕਦਾ। ਇਨਸਾਨ ਨੇ ਕਿਹਾ ਹਾਂ ਮੈਂ ਇਨਸਾਨ ਵੀ ਬਣਾ ਦੂੰਗਾ। ਪਰਮਾਤਮਾ ਕਹਿੰਦਾ ਫਿਰ ਬਣਾ ਕੇ ਦਿਖਾ। ਕਹਿੰਦਾ ਜੀ ਫਿਰ ਥੋੜ੍ਹੀ ਜਿਹੀ ਮਿੱਟੀ ਦੇ ਦਿਓ। ਰੱਬ ਕਹਿੰਦਾ ਮਿੱਟੀ ਬਣਾ। ਤੁਸੀਂ ਮਿੱਟੀ ਨਹੀਂ ਬਣਾ ਸਕਦੇ, ਤੁਸੀਂ ਕੁਛ ਵੀ ਉਹ ਮਿੱਟੀ ਨੂੰ ਅਲੱਗ-ਅਲੱਗ ਕਰਕੇ ਕੁਛ ਕਰ ਸਕਦੇ ਹੋ, ਲੇਕਿਨ ਮਿੱਟੀ ਬਣਾਉਣੀ ਇਨਸਾਨ ਬਣਾ ਹੀ ਨਹੀਂ ਸਕਦਾ ਜਿੰਨਾ ਮਰਜ਼ੀ ਜ਼ੋਰ ਲਾਉਂਦਾ ਰਹੇ। ਤੋ ਅਗਲੀਆਂ ਵੀਡੀਓਜ਼ ਦੇਖਣ ਤੋਂ ਪਹਿਲਾਂ ਤੁਹਾਨੂੰ ਇਹ ਵਾਲੀ ਵੀਡੀਓ ਦੇਖਣੀ ਬਹੁਤ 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 ਜ਼ਿਆਦਾ ਜ਼ਰੂਰੀ ਹੈ। ਜੇ ਤਾਂ ਤੁਸੀਂ ਵਿਸਤਾਰ ਨਾਲ ਸਮਝਣਾ ਚਾਹੁੰਦੇ ਹੋ ਤਾਂ ਸ਼ੁਰੂ ਤੋਂ ਦੇਖ ਲਓ, ਨਹੀਂ ਪਹਿਲੇ ਚੌਵੀ ਮਿੰਟ ਛੱਡ ਕੇ ਲਾਸਟ ਸਤਾਰਾਂ ਮਿੰਟ ਦੇਖ ਲਓ, ਉਹਦੇ ਵਿੱਚ ਉਹ ਸਾਰੇ ਲੱਛਣ ਦੱਸੇ ਨੇ ਜਿਹੜੇ ਕਿ ਤੁਹਾਨੂੰ ਇਹ ਦੱਸਣ ਦੇ ਵਿੱਚ ਸਹਾਇਕ ਹੋਣਗੇ। ਤੁਸੀਂ ਉਹ ਲੱਛਣਾਂ ਦੇ ਹਿਸਾਬ ਨਾਲ ਆਪਣੇ ਲੱਛਣ ਜਿਹੜੇ ਨੇ ਮੈਚ ਕਰ ਲਓ, ਰਲਾ ਲਓ। ਜਿਹੜੇ ਲੱਛਣ ਤੁਹਾਡੇ ਰਲਦੇ ਨੇ, ਤੁਹਾਡੀ ਜਿਹੜੀ ਤਾਸੀਰ ਹੈ, ਜਿਹੜੀ ਤੁਹਾਡੀ ਪ੍ਰਕਿਰਤੀ ਹੈ, ਉਹ ਉਹ ਵਾਲੀ ਹੈ, ਵਾਤ, ਪਿੱਤ ਜਾਂ ਕਫ। ਇਹ ਕਿਸੇ ਦੇ ਵਿੱਚ ਵੀ ਬੈਲੈਂਸਡ ਨਹੀਂ ਹੁੰਦੇ, ਬਹੁਤ ਘੱਟ ਹੁੰਦੇ ਨੇ ਜਿਹਦੇ ਵਿੱਚ ਬੈਲੈਂਸ ਹੋਵੇ, ਕੋਈ ਕੋਈ ਨਾ ਕੋਈ ਤੱਤ ਵੱਧ ਘੱਟ ਹੁੰਦਾ। ਇਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ, ਸਾਰੀ ਜ਼ਿੰਦਗੀ ਇਹ ਉਸੇ ਤਰ੍ਹਾਂ ਹੀ ਰਹਿਣਗੇ, ਪਰ ਇਹਨਾਂ ਨੂੰ ਬੈਲੈਂਸ ਕੀਤਾ ਜਾ ਸਕਦਾ। ਇਹਨਾਂ ਨੂੰ ਜਦੋਂ ਤੁਸੀਂ ਬੈਲੈਂਸ ਕਰ ਲੋਗੇ, ਇਸੇ ਨੂੰ health ਕਹਿੰਦੇ ਨੇ, ਇਸੇ ਨੂੰ ਸਿਹਤ ਕਹਿੰਦੇ ਨੇ, ਇਸੇ ਨੂੰ ਹੈਪੀਨੈਸ ਕਹਿੰਦੇ ਨੇ, ਇਸੇ ਨੂੰ ਖੁਸ਼ੀ ਕਹਿੰਦੇ ਨੇ। ਸ਼ੁਰੂ ਦੇ ਵਿੱਚ ਜਿਹੋ ਜਿਹੀ ਤੁਹਾਡੀ ਪ੍ਰਕਿਰਤੀ ਹੋਊਗੀ, ਜਿਹੋ ਜਿਹੀ ਤੁਹਾਡੀ ਤਾਸੀਰ ਹੋਊਗੀ, ਉਹਨੂੰ ਉਹੋ ਜਿਹੀਆਂ ਚੀਜ਼ਾਂ ਹੀ ਤੁਹਾਨੂੰ ਪਸੰਦ ਹੋਣਗੀਆਂ। ਤੋ ਉਹ ਉਹ ਆਲਰੇਡੀ ਤੁਹਾਡੇ ਵਿੱਚ ਇੱਕ ਤੱਤ ਜ਼ਿਆਦਾ, ਉਹੀ ਚੀਜ਼ਾਂ ਤੁਸੀਂ ਹੋਰ ਗ੍ਰਹਿਣ ਕਰ ਰਹੇ ਹੋ, ਤਾਂ ਤੁਹਾਡਾ ਇੰਬੈਲੈਂਸ ਹੈ ਜਿਹੜਾ ਉਹ ਉਹ ਹੋਰ ਵਿਗੜੂਗਾ, ਤੁਹਾਡਾ ਜਿਹੜਾ ਸੰਤੁਲਨ ਹੈ ਹੋਰ ਵਿਗੜੂਗਾ ਔਰ ਤੁਸੀਂ ਹੋਰ ਬਿਮਾਰ ਹੋਵੋਗੇ। ਤੋ ਇਹਦੇ ਤੋਂ ਉਲਟ ਚੀਜ਼ਾਂ ਦਾ ਆਪਾਂ ਸੇਵਨ ਕਰਾਂਗੇ ਤਾਂ ਕਿ ਅਸੀਂ ਦੁਬਾਰਾ ਉਹ ਬੈਲੈਂਸ ਨੂੰ, ਉਹ ਸੰਤੁਲਨ ਨੂੰ ਸਹੀ ਕਰ ਸਕੀਏ, ਸੰਤੁਲਨ ਨੂੰ ਹੀ ਕਰਨਾ। ਤੋ ਜਿਵੇਂ ਜਿਹੜੇ ਤੁਹਾਡੇ ਵਾਤ ਵਾਲੇ ਬੰਦੇ ਨੇ, ਉਹਨਾਂ ਦੇ ਅੰਦਰ ਜਿਹੜੀ ਅਗਨੀ ਹੈ, ਜਿਹੜੀ ਸਾੜਦੀ ਹੈ ਜੋ ਅਸੀਂ ਖਾਂਦੇ ਹਾਂ, ਉਹ ਕਦੀ ਜਗ ਜਾਂਦੀ ਹੈ, ਕਦੀ ਨਹੀਂ ਜਗਦੀ, ਹੈ ਨਾ। ਅਤੇ ਜਿਹੜੇ ਵਿਸ਼ਮ ਅਗਨੀ ਉਹਨੂੰ ਕਹਿੰਦੇ ਨੇ, ਅਤੇ ਜਿਹੜੇ ਤੁਹਾਡੇ ਪਿੱਤ ਵਾਲੇ ਨੇ, ਉਹਨਾਂ ਦੀ ਅਗਨੀ ਬਹੁਤ ਪ੍ਰਬਲ ਪ੍ਰਬਲ ਹੁੰਦੀ ਹੈ, ਕੁਛ ਵੀ ਖਾਂਦੇ ਨੇ ਤਾਂ ਫਟਾਫਟ ਹਜ਼ਮ ਹੋ ਜਾਂਦਾ ਉਹਨਾਂ ਨੂੰ। ਅਤੇ ਜਿਹੜੇ ਕਫ ਵਾਲੇ ਨੇ, ਉਹਨਾਂ ਦੀ ਅਗਨੀ ਬਹੁਤ ਮੱਧਮ ਹੁੰਦੀ ਹੈ। ਤੋ ਟੇਸਟ ਸਾਰਿਆਂ ਦੇ ਅਲੱਗ-ਅਲੱਗ ਹੋਣਗੇ। ਜਿਵੇਂ ਮੈਨੂੰ ਮਿੱਠਾ ਬਹੁਤ ਪਸੰਦ ਹੈ, ਠੀਕ ਹੈ, ਸਾਡੀ ਜਿਹੜੀ ਨੂੰਹ ਰਾਣੀ ਹੈ ਉਹ ਸਰੀਰ ਦੀ ਵੀ ਹਲਕੀ ਹੈ, ਉਹ ਉਹ ਮਿੱਠਾ ਖਾਂਦੀ ਨਹੀਂ, ਉਹਨੂੰ ਨਮਕੀਨ ਬਹੁਤ ਪਸੰਦ ਹੈ। ਤੋ ਜਿਹੜੀ ਮੇਰੀ ਧਰਮ ਪਤਨੀ ਹੈ, ਉਹ ਉਹਨੂੰ ਭੁੱਖ ਬਿਲਕੁਲ ਟੋਲਰੇਟ ਨਹੀਂ ਹੁੰਦੀ ਉਹ। ਤੋ ਅਸੀਂ ਤਿੰਨੋਂ ਅਲੱਗ-ਅਲੱਗ ਪ੍ਰਕਿਰਤੀ ਦੇ ਮਾਲਕ ਹਾਂ ਔਰ ਅਸੀਂ ਇੱਕੋ ਹੀ ਖਾਣਾ ਖਾਂਦੇ ਹਾਂ, ਰੋਜ਼ ਘਰ ਦੇ ਵਿੱਚ ਉਹੀ ਖਾਣਾ ਬਣਦਾ। ਸਾਨੂੰ ਤਾਂ ਇੱਕ ਫੁਲਕਾ ਕੀ ਹਵਾ ਵੀ ਲੱਗ ਜਾਂਦੀ ਹੈ, ਅਤੇ ਉਹਨਾਂ ਨੂੰ ਕੁਛ ਵੀ ਖਾਈ ਜਾਣ, ਉਹਨਾਂ ਦਾ ਸਰੀਰ ਵੱਧਦਾ ਹੀ ਨਹੀਂ ਹੈਗਾ। ਤੋ ਇਸ ਕਰਕੇ ਜੋ ਵੀ ਸਾਡੀ ਪ੍ਰਕਿਰਤੀ ਹੈ ਉਹਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਤੁਸੀਂ ਰੋਗ ਮੁਕਤ ਹੋ ਹੀ ਨਹੀਂ ਸਕਦੇ, ਰੋਗਾਂ ਦੇ ਵਿੱਚ ਫਸ ਜਾਓਗੇ ਤੁਸੀਂ, ਇਹ ਗਾਰੰਟਿਡ ਹੈ ਇਹ। ਤੋ ਜਦੋਂ ਅਸੀਂ ਇਹਨੂੰ ਸਮਝ ਲਾਂਗੇ ਉਦੋਂ ਅਸੀਂ ਇਹਨੂੰ ਬਦਲ ਤਾਂ ਨਹੀਂ ਸਕਦੇ, ਲੇਕਿਨ ਇਹਨੂੰ ਬੈਲੈਂਸ ਕਰ ਸਕਦੇ ਹਾਂ। ਅਤੇ ਜਦੋਂ ਅਸੀਂ ਆਪਣਾ ਖਾਣ ਪਾਣ ਬਦਲਾਂਗੇ ਨਾ, ਸ਼ੁਰੂ ਦੇ ਵਿੱਚ ਹੋ ਸਕਦਾ ਤੁਹਾਨੂੰ ਮੁਸ਼ਕਲ ਲੱਗੇ ਉਹ ਖਾਣ ਪਾਣ, ਲੇਕਿਨ ਹੌਲੀ ਹੌਲੀ ਸਮੇਂ ਦੇ ਨਾਲ ਤੁਹਾਨੂੰ ਉਹੀ ਸਵਾਦ ਲੱਗਣ ਲੱਗ ਜਾਊਗਾ, ਉਹੀ life style, ਉਹੀ ਦਿਨਚਰਿਆ ਦੇ ਵਿੱਚ ਤੁਹਾਨੂੰ ਆਨੰਦ ਆਉਣ ਲੱਗ ਜਾਊਗਾ। ਸਿਰਫ ਟ੍ਰੇਨ ਕਰਨ ਦੀ ਜ਼ਰੂਰਤ ਹੈ ਔਰ ਸਿਰਫ ਉਹਨੂੰ ਸਮਝਣ ਦੀ ਜ਼ਰੂਰਤ ਹੈ। ਤੋ ਐਲੋਪੈਥੀ ਵਾਲਾ ਡਾਕਟਰ ਤੁਹਾਨੂੰ ਠੀਕ ਨਹੀਂ ਕਰ ਸਕਦਾ, ਇਹ ਗਾਰੰਟਿਡ ਹੈ ਇਹ, ਉਹ ਖੁਦ ਵੀ ਮੰਨਦੇ ਨੇ ਕਿ ਇੱਕ ਵਾਰੀ ਦਵਾਈ ਲੱਗੀ ਤਾਂ ਵਧੂਗੀ, ਉਹ ਵਧੂਗੀ, ਉਹ ਉਹ ਘਟਣ ਵਾਲੀ ਗੱਲ ਨਹੀਂ ਹੈ। ਜਿਹੜਾ ਤੁਹਾਡਾ ਆਯੁਰਵੇਦਾ ਵਾਲਾ ਵੀ ਚਿਕਿਤਸਕ ਹੈ, ਜਿਹਨੂੰ ਆਪਾਂ ਡਾਕਟਰ ਕਹਿੰਦੇ, ਜਿਹੜਾ ਡਿਗਰੀਆਂ ਲਈ ਬੈਠਾ ਨਾ, ਉਹ ਵੀ ਕਿਤੇ ਨਾ ਕਿਤੇ ਤੁਹਾਨੂੰ ਠੀਕ ਕਰਨ ਦੇ ਵਿੱਚ ਓਨਾ ਸਕਸ਼ਮ ਨਹੀਂ ਹੈਗਾ। ਕਾਰਨ ਉਹਦਾ ਉਹ ਸਿਰਫ ਔਰ ਸਿਰਫ ਔਸ਼ਧੀਆਂ ਦੇ ਉੱਤੇ ਹੀ ਫੋਕਸ ਕਰ ਰਿਹਾ, ਔਸ਼ਧੀ ਦਵਾਈ, ਹੋਰ ਕੁਝ ਨਹੀਂ ਫੋਕਸ ਕਰ ਰਿਹਾ ਉਹ। ਕਿਉਂਕਿ ਜਦ ਕਿ ਆਯੁਰਵੇਦਾ ਦਾ ਜਿਹੜਾ ਦਵਾਈ ਇੱਕ ਛੋਟਾ ਹਿੱਸਾ ਹੈ, ਕਾਇਆ ਚਿਕਿਤਸਾ ਕਹਿੰਦੇ ਨੇ ਇਹਨੂੰ। ਆਯੁਰਵੇਦਾ ਦਾ ਮਤਲਬ ਹੈਗਾ ਲਾਈਫ, ਵੇਦਾ ਦਾ ਮਤਲਬ ਨੌਲੇਜ, ਪੂਰੀ life style ਦੀ ਨੌਲੇਜ ਹੈ ਉਹਦੇ ਵਿੱਚ। ਉਹਨੇ ਜਦੋਂ ਉਹ ਦਵਾਈਆਂ ਦਿੰਦਾ, ਹੁਣ ਜਿਵੇਂ ਗੁੜ ਦੀ ਗੱਲ ਕਰ ਲਓ, ਸਾਰਿਆਂ ਨੂੰ ਇਹ ਪਤਾ ਕਿ ਜਿਹੜਾ ਮਧੁਰ ਰਸ ਹੈ, ਮਿੱਠਾ ਜਿਹੜਾ ਰਸ ਹੈ, ਇਹ ਜਿਹੜਾ ਤੁਹਾਡਾ ਪਿੱਤ ਦਾ ਸ਼ਮਨ ਕਰਦਾ, ਪਿੱਤ ਨੂੰ ਘਟਾਉਂਦਾ, ਠੀਕ ਹੈ, ਵਾਤ ਨੂੰ ਵੀ ਘਟਾਉਂਦਾ, ਕਿਉਂਕਿ ਵਾਤ ਵਾਲਿਆਂ ਨੂੰ ਐਨਰਜੀ ਜ਼ਿਆਦਾ ਚਾਹੀਦੀ ਹੁੰਦੀ, ਉਹ ਖਾ ਸਕਦੇ ਨੇ ਉਹ। ਪਿੱਤ ਵਾਲਾ ਕਿਉਂਕਿ ਕੁਛ ਵੀ ਚੀਜ਼ ਨੂੰ ਬਾਲ ਦੂਗਾ, ਉਹ ਵੀ ਖਾ ਸਕਦਾ। ਪਰ ਉਹ ਇੰਨਾ ਦਾ ਸਮਝ ਗਏ ਔਰ ਕਹਿੰਦੇ ਜਿੰਨਾ ਮਰਜ਼ੀ ਖਾਓ, ਜੋ ਜਿਹੜਾ ਮਰਜ਼ੀ, ਜਦੋਂ ਇਸ ਤਰ੍ਹਾਂ ਨਹੀਂ ਹੈਗਾ। ਜੇ ਉਹਨੂੰ ਵੀ ਤੁਸੀਂ ਚੰਗੀ ਤਰ੍ਹਾਂ ਪੜ੍ਹੋ ਤਾਂ ਉਹਦੇ ਵਿੱਚ ਵੀ ਇਹ ਕਿਹਾ ਗਿਆ ਕਿ ਜਿਹੜਾ ਪੁਰਾਣਾ ਗੁੜ ਹੈ, ਜਿਹੜਾ ਕਾਲਾ ਹੋ ਗਿਆ ਹੋਇਆ, ਉਹ ਵੀ ਕਿੰਨੀ ਏਜ ਬਾਅਦ ਹੋਣਾ ਚਾਹੀਦਾ, ਉਹਦੇ ਬਾਰੇ ਵੀ ਵਰਣਨ ਹੈ। ਉਹ ਖਾਣਾ ਔਰ ਖਾਣੇ ਤੋਂ ਪਹਿਲਾਂ ਖਾਣਾ, ਉਹ ਵੀ ਬਹੁਤ ਥੋੜ੍ਹੀ ਮਾਤਰਾ 'ਚ, ਕਿਹੜੇ ਸੀਜ਼ਨ 'ਚ ਖਾਣਾ, ਇਹਦੇ ਬਾਰੇ ਵੀ ਚਰਚਾ ਹੈ।
ਤੋ ਜਿਹੜੇ ਜਿਹੜੇ ਅੱਜ ਦੀ ਡੇਟ ਦੇ ਵਿੱਚ ਆਯੁਰਵੇਦਾ ਦੀ ਪ੍ਰੈਕਟੀਸ਼ਨਰਸ ਜਿਹੜੇ ਡਾਕਟਰਸ ਨੇ, ਉਹ ਵੀ ਐਲੋਪੈਥੀ ਦੀ ਲਾਈਨ 'ਤੇ ਹੀ ਚੱਲ ਚੁੱਕੇ ਹੋਏ ਨੇ ਮੋਰਲੈਸ। ਉਹ ਇੱਕੋ ਹੀ, ਜਿਵੇਂ ਹੁਣ ਤ੍ਰਿਫਲਾ ਸਾਰਿਆਂ ਨੂੰ ਹੀ ਦੇਈ ਜਾਣਗੇ, ਠੀਕ ਹੈ, ਅਤੇ ਇੱਕ ਆਹ ਜਿਵੇਂ ਤੁਲਸੀ ਸਾਰਿਆਂ ਵਾਸਤੇ ਵਧੀਆ ਜੀ। ਬਈ ਕਿਹੜੀ ਉਹ ਤਾਸੀਰ ਵਾਲੇ ਬੰਦੇ ਨੂੰ ਕਦੋਂ ਕਿੰਨੀ ਖਾਣੀ ਚਾਹੀਦੀ ਹੈ, ਇਹ ਵੀ ਉੱਡਾ ਹੀ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਰ ਉਹ ਤਿੰਨ ਚਾਰ ਪੰਜ ਔਸ਼ਧੀਆਂ, ਜਿਵੇਂ ਐਲੋਪੈਥੀ ਵਾਲਾ ਹਰ ਦਸ ਗੋਲੀਆਂ ਲਿਖ ਦਿੰਦਾ ਤੁਹਾਨੂੰ, ਉਵੇਂ ਹੀ ਲਿਖ ਦਿੰਦਾ। ਉਹਦੇ ਨਾਲ ਫਾਇਦੇ ਦੀ ਬਜਾਏ ਉਲਟਾ ਤੁਹਾਨੂੰ ਔਸ਼ਧੀ ਜਿਹੜੀ ਆ ਉਹ ਨੁਕਸਾਨ ਵੀ ਕਰ ਸਕਦੀ ਹੈ। ਤੋ ਜੇ ਜੇ ਤੁਸੀਂ ਜਾਣ ਜੇ ਠੀਕ ਹੋਣਾ ਚਾਹੁੰਦੇ ਹੋ ਜਾਂ ਠੀਕ ਰਹਿਣਾ ਚਾਹੁੰਦੇ ਹੋ, ਹੋਣਾ ਤਾਂ ਬਾਅਦ ਦੀ ਗੱਲ ਹੈ ਡੈਮੇਜ ਦਾ, ਜੇ ਰਹਿਣਾ ਵੀ ਚਾਹੁੰਦੇ ਹੋ ਤਾਂ ਕਿਸੇ ਔਸ਼ਧੀ ਇਹਦੇ ਆਯੁਰਵੇਦਾ ਆਚਾਰਿਆ ਨੂੰ ਲੱਭੋ ਜਿਹੜਾ ਆਯੁਰਵੇਦ ਦੀ ਪੂਰੀ ਸਾਇੰਸ ਨੂੰ ਸਮਝਦਾ ਹੋਵੇ। ਔਰ ਆਚਾਰਿਆ ਵੀ ਜਿਹੜੇ ਹੁੰਦੇ ਸੀ ਪੁਰਾ ਦੇਖੋ ਸਾਡੀ ਜਿਹੜੀ ਪੁਰਾਣੀ ਕਲਚਰ ਹੈ ਨਾ, ਜਿਹੜੀ ਭਾਰਤੀ ਸੱਭਿਅਤਾ ਬਹੁਤ ਸ਼ਾਨਦਾਰ ਹੈ। ਉਦੋਂ ਇਹ ਜਿਹੜੀ ਚਿਕਿਤਸਾ ਹੁੰਦੀ ਸੀਗੀ, ਇਹ ਪ੍ਰੋਫੈਸ਼ਨ ਨਹੀਂ ਹੁੰਦਾ ਸੀ, ਇਹ ਕਾਰੋਬਾਰ ਨਹੀਂ ਸੀ ਹੁੰਦਾ, ਵਿਵਸਾਏ ਨਹੀਂ ਸੀ ਹੁੰਦਾ। ਉਹ ਲੋਕ ਜਿਹੜੇ ਇਹ ਇਸ ਚੀਜ਼ ਦੇ ਉੱਤੇ ਰਿਸਰਚ ਕਰਦੇ ਸੀ, ਮਿਹਨਤ ਕਰਦੇ ਸੀਗੇ, ਉਹ ਆਚਾਰਿਆ ਜਿਹੜੇ ਹੁੰਦੇ ਸੀ ਉਹਨਾਂ ਉਹਨਾਂ ਦੇ ਖਾਣ ਪੀਣ ਰਹਿਣ ਦੀ ਚਿੰਤਾ ਸਮਾਜ ਕਰਦਾ ਸੀ, ਜਿਹਨੂੰ ਅੱਜ ਦੀ ਡੇਟ ਦੇ ਵਿੱਚ ਅਸੀਂ ਸੀ ਐਸ ਆਰ ਕਹਿੰਦੇ ਹਾਂ, ਸੋਸ਼ਲ ਤੁਹਾਡੀ ਜਿਹੜੀ ਰਿਸਪੋਂਸਿਬਿਲਿਟੀ, ਕਾਰਪੋਰੇਟ ਸੋਸ਼ਲ ਰਿਸਪੋਂਸਿਬਿਲਿਟੀ ਹੈ, ਉਹ ਫੰਡਿੰਗ ਕਰਦੇ ਸੀ। ਔਰ ਪੈਸੇ ਦੇ ਕੇ ਅਹਿਸਾਨ ਨਹੀਂ ਸੀ ਉਹਨਾਂ 'ਤੇ ਜਤਾਉਂਦੇ, ਉਹਨਾਂ ਦਾ ਆਦਰ ਮਾਣ ਇੱਜ਼ਤ ਰਾਜਿਆਂ ਰਾਣਿਆਂ ਨਾਲੋਂ ਵੀ ਵੱਧ ਹੁੰਦੀ ਸੀ। ਔਰ ਉਹ ਜਿਹੜਾ ਉਹ ਜਿਹੜਾ ਹੁੰਦਾ ਸੀਗਾ ਉਹ ਚਿਕਿਤਸਕ ਨਹੀਂ ਉਹਨਾਂ ਦਾ ਆਚਾਰਿਆ ਹੁੰਦਾ ਸੀਗਾ। ਉਹ ਉਹਦੇ ਕੋਲ ਜਦੋਂ ਤੁਸੀਂ ਜਾਂਦੇ ਹੋ, ਜੇ ਉਹੀ ਜੇ ਤੁਹਾਨੂੰ ਕੋਈ ਆਚਾਰ ਮਿਲਦੇ ਨੇ, ਠੀਕ ਹੈ, ਜਿਹੜਾ ਕਿਉਂਕਿ ਆਯੁਰਵੇਦਾ ਦੇ ਵਿੱਚ ਵੀ ਹੁਣ ਪੈਸੇ ਕਮਾਉਣ ਵਾਲੀ ਸਿਸਟਮ ਹੈ, ਉਹੀ ਪੈਕਿੰਗ, ਓਨਾ ਹੀ ਸਾਰੇ ਮਹਿੰਗੇ ਮਹਿੰਗੇ ਸਾਰੇ ਪ੍ਰੋਡਕਟ। ਕਈ ਕੰਪਨੀਆਂ ਹੈਗੀਆਂ ਨੇ ਜਿਹੜੀਆਂ ਹਾਲੇ ਵੀ ਵਧੀਆ ਪ੍ਰੋਡਕਟ ਬਣਾਉਂਦੀਆਂ ਨੇ, ਸਹੀ ਰੇਟ ਦੇ ਵਿੱਚ ਵੀ ਦਿੰਦੀਆਂ ਨੇ, ਉਹ ਠੀਕ ਹੈ, ਮਤਲਬ ਕਦੀ ਵੀ ਪੂਰਾ ਸੱਚ ਨਹੀਂ ਖਤਮ ਹੁੰਦਾ ਹੁੰਦਾ, ਪਰ ਜ਼ਿਆਦਾਤਰ ਜਿਹੜਾ ਇਨਫਲੂਐਂਸ ਉਹ ਪੈਸੇ ਨੇ ਕਰ ਲਿਆ ਹੋਇਆ, ਠੀਕ ਹੈ। ਔਰ ਹੋ ਸਕਦਾ ਹੋ ਸਕਦਾ ਮੈਂ ਕੋਈ ਕਿਸੇ 'ਤੇ ਐਲੀਗੇਸ਼ਨ ਨਹੀਂ ਲਗਾ ਰਿਹਾ ਕਿ ਛੇਤੀ ਤੁਹਾਨੂੰ ਆਰਾਮ ਆ ਜਾਏ, ਇਸ ਕਰਕੇ ਅੰਗਰੇਜ਼ੀ ਦਵਾਈਆਂ ਦੀ ਸਟੀਰੋਇਡਸ ਵੀ ਹੋ ਸਕਦਾ ਵਿੱਚ ਰਲਾ ਦੇ ਰਲਾ ਦਿੱਤੇ ਜਾਣ ਉਹਦੇ ਵਿੱਚ। ਅਤੇ ਦੂਸਰੀ ਚੀਜ਼ ਇਹ ਹੈ ਕਿ ਅਸੀਂ ਜਾਂਦੇ ਡਾਕਟਰ ਕੋਲ ਉਦੋਂ ਹੈ ਜਦੋਂ ਸਾਨੂੰ ਕੋਈ ਨਾ ਕੋਈ ਰੋਗ ਪ੍ਰਗਟ ਹੋ ਜਾਂਦਾ, ਲੱਗ ਤਾਂ ਬਹੁਤ ਦੇਰ ਦਾ ਗਿਆ ਹੁੰਦਾ। ਤਾਂ ਜਦੋਂ ਅਸੀਂ ਆਯੁਰਵੇਦ ਡਾਕਟਰ ਕੋਲ ਜਾਂਦੇ ਹਾਂ, ਉਦੋਂ ਅਸੀਂ ਆਪਣੀ ਜਿਹੜੀ ਪ੍ਰਕਿਰਤਿਕ, ਜਿਹੜੀ ਸਾਡੀ ਨੋਰਮਲ ਜਿਹੜੀ ਸਾਡੀ ਪ੍ਰਕਿਰਤੀ ਹੈ, ਤਾਸੀਰ ਹੈ, ਉਹਦੇ 'ਚ ਨਹੀਂ ਜਾਂਦੇ। ਉਦੋਂ ਸਾਡੀ ਤਾਸੀਰ ਵਿਗੜੀ ਹੁੰਦੀ ਹੈ, ਉਦੋਂ ਜਾਂਦੇ ਹਾਂ ਅਸੀਂ। ਸਹਿਜ ਪ੍ਰਕਿਰਤੀ ਦੇ ਵਿੱਚ ਜੇ ਅਸੀਂ ਜਾਈਏ ਤਾਂ ਜੇ ਆਯੁਰਵੇਦ ਆਚਾਰਿਆ ਕੋਲੋਂ life style ਅਸੀਂ ਜੇ ਸਿੱਖ ਲਈਏ ਤਾਂ ਸਾਨੂੰ ਸਾਰੀ ਜ਼ਿੰਦਗੀ ਕੋਈ ਰੋਗ ਲੱਗੂਗਾ ਹੀ ਨਹੀਂ ਹੈਗਾ। ਤੋ ਇਸ ਕਰਕੇ ਜੇ ਆਪਾਂ ਪੁਰਾਣੇ ਮਹਾਂਪੁਰਸ਼ਾਂ ਨੂੰ ਦੇਖੀਏ ਜਿੰਨੇ ਆਚਾਰੇ ਸੀਗੇ, ਧੰਨ ਗੁਰੂ ਬਾਬਾ ਨਾਨਕ ਨੂੰ ਜੇ ਅਸੀਂ ਦੇਖ ਲਈਏ, ਉਹਨਾਂ ਨੇ ਵਪਾਰ ਕਦੀ ਕੀਤਾ ਹੀ ਨਹੀਂ ਹੈ। ਜੇ ਵਪਾਰ ਕੀਤਾ ਤਾਂ ਸੱਚਾ ਸੌਦਾ ਤੇਰ੍ਹਾਂ ਤੇਰ੍ਹਾਂ ਵਾਲਾ।
ਵੀ ਚੱਕ ਲਓ ਫੱਟੇ, ਹੈ ਨਾ, ਵੀ ਤੁਸੀਂ ਸਭ ਦੇਣ ਵਾਲੀ ਗੱਲ ਉਹਨਾਂ ਨੇ ਜਿਹੜੀ ਕੀਤੀ ਹੈ। ਤਾਂ ਸਾਡੀ ਜਿਹੜੀ ਟਰੈਡੀਸ਼ਨ ਹੈ, ਜਿਹੜੀ ਸਾਡੀ ਸੱਭਿਅਤਾ ਹੈ, ਬਹੁਤ ਬਹੁਤ ਜ਼ਿਆਦਾ ਸਾਇੰਟਿਫਿਕ ਹੈ ਸੱਭਿਅਤਾ। ਉਹਦੇ ਵਿੱਚ ਇਹੋ ਜਿਹੀਆਂ ਇਹੋ ਜਿਹੀਆਂ ਖੋਜਾਂ ਪਈਆਂ ਨੇ ਜਿਨ੍ਹਾਂ ਨੂੰ ਅਸੀਂ ਅੱਜ ਦੀ ਡੇਟ ਦੇ ਵਿੱਚ ਨੀਵੇਂ ਕਰਕੇ ਦੇਖਦੇ ਹਾਂ, ਜਿਹੜੀਆਂ ਕਿ ਅੱਜ ਦੇ ਵਿਗਿਆਨ ਤੋਂ ਕਿਤੇ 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 ਜ਼ਿਆਦਾ ਅੱਗੇ ਹੈ। ਤੋ ਬੇਸਿਕਲੀ ਸਾਡੇ ਸਰੀਰ ਨੂੰ, ਸਾਰੇ ਸਰੀਰ ਨੂੰ ਜਿਹੜੀ ਮਰਜ਼ੀ ਉਹਦੀ ਤਾਸੀਰ ਹੋਵੇ, ਵਾਤ, ਪਿੱਤ, ਕਫ, ਫੈਟ, ਪ੍ਰੋਟੀਨਸ ਤਾਂ ਚਾਹੀਦੀਆਂ ਹੀ ਚਾਹੀਦੀਆਂ ਨੇ, ਹਰੇਕ ਨੂੰ ਚਾਹੀਦੀਆਂ ਨੇ ਉਹ। ਤੋ ਜਿਵੇਂ ਸਾਡਾ ਨੋਰਮਲ ਅਸੀਂ ਜਿਹੜਾ ਮਸਾਲਾ ਬਣਾਉਂਦੇ ਹਾਂ ਘਰ, ਤੜਕੇ ਵਾਲਾ ਮਸਾਲਾ, ਜਾਂ ਜਿਹਦੇ ਵਿੱਚ ਆਪਾਂ ਸਬਜ਼ੀ ਬਣਾਉਂਦੇ ਹਾਂ, ਜਿਹਦੇ ਵਿੱਚ ਤੁਹਾਡਾ ਟਮਾਟਰ, ਪਿਆਜ਼, ਅਦਰਕ, ਲਸਣ, ਠੀਕ ਹੈ, ਧਨੀਆ, ਮਿਰਚ, ਜੀਰਾ, ਹਲਦੀ, ਉਸ ਤੋਂ ਬਾਅਦ ਤੁਹਾਡਾ ਗਰਮ ਮਸਾਲਾ ਜਿਹੜਾ ਫਿਰ ਅੱਗੇ ਚਾਰ ਪੰਜ ਮਸਾਲਿਆਂ ਦਾ ਸਹੀ ਮਿਸ਼ਰਣ ਦੇ ਵਿੱਚ ਬਣਾਇਆ ਜਾਂਦਾ। ਇਹ ਸਾਰਿਆਂ ਨੂੰ ਜ਼ਰੂਰੀ ਹੈ ਬੇਸਿਕ। ਅੱਜ ਦੀ ਡੇਟ 'ਚ ਕਹਿੰਦੇ ਨੇ ਜੀ ਘਿਓ ਘਟਾ ਦਿਓ ਜੀ, ਤੇਲ ਘਟਾ ਦਿਓ ਜੀ, ਬਿਮਾਰ ਕਰ ਦੂਗਾ। ਤੁਸੀਂ ਘਿਓ ਘਟਾ ਦੋਗੇ, ਇਹੋ ਜਿਹੀਆਂ ਕਈ ਵਿਟਾਮਿਨ ਜਿਹੜੀਆਂ ਤੁਹਾਡੀਆਂ ਰਲਦੀਆਂ ਹੀ ਤੁਹਾਡੀਆਂ ਉਹਦੇ ਵਿੱਚ ਨੇ, ਫੈਟ ਦੇ ਵਿੱਚ, ਪਾਣੀ 'ਚ ਰਲਦੀਆਂ ਹੀ ਨਹੀਂ। Vitamin D, vitamin E, vitamin A, ਇਹ ਉਹ ਰਲਦੀਆਂ ਹੀ ਉਹਦੇ 'ਚ। ਤੁਹਾਡੇ ਸਰੀਰ ਦੇ ਹਰ ਅੰਗ ਨੂੰ ਲਚੀਲਾਪਨ ਦੇਣਾ, ਤੁਹਾਡੇ ਜਿਹੜੀਆਂ ਲਹੂ ਦੀਆਂ ਨਾੜੀਆਂ ਨੇ ਉਹਨੂੰ ਲਚੀਲਾਪਨ ਦੇਣਾ, ਉਹ ਸਾਰਾ ਕੰਮ ਹੀ ਤੁਹਾਡੇ ਘਿਓ ਦਾ। ਬ੍ਰੇਨ ਤੁਹਾਡਾ ਜਿਹੜਾ ਸੱਤਰ ਪਰਸੈਂਟ ਫੈਟ ਦਾ ਬਣਿਆ, liver ਤੁਹਾਡੀ ਫੈਟ ਦਾ ਬਣਿਆ। ਤੁਸੀਂ ਉਹ ਘਟਾ ਦੋਗੇ, ਤੁਹਾਡੀਆਂ ਨਾੜੀਆਂ ਸਖਤ ਹੋ ਜਾਣਗੀਆਂ, blood ਪ੍ਰੈਸ਼ਰ ਵਧੂਗਾ, heart ਦੀ ਪ੍ਰੋਬਲਮ ਘੇ ਨਾ ਖਾਣ ਕਰਕੇ ਤੁਹਾਨੂੰ ਆਉਂਦੀ ਹੈ। ਇਹਦੇ 'ਤੇ ਵੀ ਅਸੀਂ ਪਹਿਲਾਂ ਚਰਚਾ ਕਰ ਚੁੱਕੇ ਹਾਂ। ਸਰ੍ਹੋਂ ਦੇ ਤੇਲ ਦੀ ਬਹੁਤ ਅੱਜ ਕੱਲ੍ਹ ਉਹਨੂੰ ਨੀਵਾਂ ਕਰਕੇ ਦੇਖਦੇ ਨੇ ਲੋਕ ਵੀ ਇਹਦੇ 'ਚੋਂ ਸਮੈਲ ਆਊਗੀ ਜੀ ਇਹ, ਅਤੇ ਇਹਦਾ ਇਹ ਇਹਦਾ ਜਿਹੜਾ ਟੇਸਟ ਹੈ ਉਨਾ ਵਧੀਆ ਨਹੀਂ ਹੁੰਦਾ। ਮੈਂ ਤੁਹਾਡੇ ਵਾਸਤੇ ਇੱਕ ਮਸਾਲਾ ਜਿਹੜਾ ਆਮ ਜਿਹੜਾ ਮਸਾਲਾ ਹੁੰਦਾ, ਜਿਹਦੇ ਵਿੱਚ ਤੜਕੇ ਦਾ ਮਸਾਲਾ ਜਿਹਨੂੰ ਕਹਿ ਸਕਦੇ ਹਾਂ, ਉਹ ਤਿਆਰ ਕੀਤਾ, ਜਿਹਦੇ ਵਿੱਚ ਔਰਗੈਨਿਕਲੀ ਗਰੋਨ, ਮਤਲਬ ਪੂਰੇ ਪੁਆਇਜ਼ਨ ਫਰੀ ਉਗਾਏ ਹੋਏ ਪਿਆਜ਼, ਟਮਾਟਰ, ਅਦਰਕ, ਲਸਣ, ਧਨੀਆ, ਮਿਰਚ, ਜੀਰਾ, ਹਲਦੀ ਅਤੇ ਸਰ੍ਹੋਂ, ਔਰ ਕੱਚੀ ਘਾਣੀ 'ਤੇ ਉਹ ਸਰ੍ਹੋਂ ਦਾ ਜਿਹੜਾ ਤੇਲ ਹੈ ਕੱਢਿਆ ਹੋਇਆ। ਬਾਹਰੋਂ ਜਿਹੜੀਆਂ ਚੀਜ਼ਾਂ ਉਹਦੇ 'ਚ ਲਈਆਂ ਨੇ ਉਹ ਤਾਂ ਇੱਕ ਸੇਂਧਾ ਨਮਕ ਅਤੇ ਇੱਕ ਗਰਮ ਮਸਾਲਾ। ਇਹ ਸਾਰੀਆਂ ਚੀਜ਼ਾਂ ਨੂੰ, ਇਹਨਾਂ ਵਿੱਚੋਂ ਕੁਛ ਚੀਜ਼ਾਂ ਨੂੰ ਪਹਿਲਾਂ ਫਰਮੈਂਟ ਕਰਿਆ ਅਤੇ ਫਿਰ ਉਸ ਤੋਂ ਬਾਅਦ ਸਹੀ ਟੈਂਪਰੇਚਰ ਦੇ ਉੱਤੇ ਸਹੀ ਮਿਕਦਾਰ ਦੇ ਵਿੱਚ ਇਹਨੂੰ ਪਕਾਇਆ। ਔਰ ਪਹਿਲੀ ਗੱਲ ਤਾਂ ਇਹਦੇ 'ਚ ਕਿਉਂਕਿ ਸਰ੍ਹੋਂ ਦਾ ਤੇਲ ਹੈ, ਇਹ ਖਰਾਬ ਨਹੀਂ ਹੁੰਦਾ ਛੇਤੀ ਛੇਤੀ, ਔਰ ਜੇ ਇਹਨੂੰ ਫਰੀਜ਼ਰ 'ਚ ਰੱਖ ਦਿਓ ਤਾਂ ਵੈਸੇ ਹੀ ਖਰਾਬ ਨਹੀਂ ਹੁੰਦਾ। ਇਹਦੇ ਵਿੱਚ ਰੈਡੀ ਟੂ ਯੂਜ਼ ਹੈ, ਤੁਸੀਂ ਇਹਨੂੰ ਪਾਓ ਆਪਣੀ ਪੈਨ ਦੇ ਵਿੱਚ, ਕੜਾਹੀ ਦੇ ਵਿੱਚ ਜਾਂ ਕਿਸੇ ਦੇ ਵੀ, ਜਿਹੜੀ ਵੀ ਸਬਜ਼ੀ ਬਣਾਉਣੀ ਹੈ, ਜੋ ਵੀ ਬਣਾਉਣਾ, ਮਟਰ ਬਣਾਉਣੇ, ਹੋਰ ਬਣਾਇਆ, ਉਹ ਪਾਇਆ, ਮੁੜ ਕੇ ਉਹਦੇ 'ਚ ਆਲੂ, ਪਿਆਜ਼, ਜੋ ਵੀ ਤੁਸੀਂ, ਪਿਆਜ਼ ਪਾਉਣ ਦੀ ਲੋੜ ਨਹੀਂ, ਉਹ ਤਾਂ ਆਲਰੇਡੀ ਹੈ ਹੀ ਇਹਦੇ ਵਿੱਚ। ਜੇ ਤੁਸੀਂ ਨੋਨ ਵੈਜ ਖਾਂਦੇ ਹੋ, ਮਟਨ ਬਣਾਉਣਾ ਹੈ, ਤੁਹਾਡਾ ਚਿਕਨ ਬਣਾਉਣਾ ਹੈ, ਉਹ ਸਾਰਾ ਇਹਦੇ ਵਿੱਚ ਬਹੁਤ ਵਧੀਆ ਬਣ ਸਕਦਾ। ਦਾਲ ਨੂੰ ਤੜਕਾ ਇਹਦੇ ਵਿੱਚ ਲੱਗ ਸਕਦਾ। ਇਹ ਦੋ ਸੌ ਗ੍ਰਾਮ ਦਾ ਪੈਕਟ ਹੈ, ਅੱਸੀ ਰੁਪਏ ਦਾ ਇੱਕ ਪੈਕਟ ਹੈ। ਤੁਸੀਂ ਇਹਨੂੰ ਮੰਗਵਾਓ, ਤੁਸੀਂ ਇਹਦੇ ਵਿੱਚ ਖਾਣਾ ਬਣਾ ਕੇ ਖਾ ਕੇ ਦੇਖੋ ਤਾਂ ਤੁਹਾਨੂੰ ਮਤਲਬ ਮੈਂ ਗਾਰੰਟੀ ਕਰਦਾ ਕਿ ਤੁਸੀਂ ਦੇਸੀ ਘਿਓ ਨੂੰ ਹੋਰ ਨੂੰ ਸਭ ਨੂੰ ਭੁੱਲ ਜਾਓਗੇ। ਤੋ ਇਹਨੂੰ ਹਰੇਕ ਬੰਦਾ ਆਰਾਮ ਨਾਲ ਆਪਣੇ ਘਰੇ ਬਣਾ ਸਕਦਾ ਔਰ ਕਿੰਨੀ ਮਿਕਦਾਰ ਦੇ ਵਿੱਚ ਇਹ ਬਣਨਾ ਚਾਹੀਦਾ, ਕਿਹੜੀ ਟੈਂਪਰੇਚਰ ਦੇ ਉੱਤੇ ਸਹੀ ਇਹ ਕੁੱਕ ਹੋਣਾ ਚਾਹੀਦਾ। ਜਿਹੜੀ ਸਾਡੀ ਕਲਚਰਲ ਪੁਰਾਤਨ ਜਿਹੜੀ ਲੈਂਗੁਏਜ ਸਾਡੇ ਨਾਨੀ ਦਾਦੀ ਜਿਹੜੇ ਨੂੰ ਮਤਲਬ ਉਹਨਾਂ ਦੇ ਇੰਟਿਊਟਿਵ ਨੌਲੇਜ ਦੇ ਵਿੱਚ ਸੀਗੀ, ਉਹਨਾਂ ਨੂੰ ਬਿਨਾਂ ਸੋਚੇ ਸਮਝੇ ਅੰਦਾਜ਼ਿਆਂ ਨਾਲ ਹੀ ਉਹ ਚੀਜ਼ ਸੀ, ਉਹ ਸਾਡੇ ਕੋਲੇ ਵਿਸਰ ਗਈ। ਉਹਨੂੰ ਟੈਕਨੀਕਲੀ ਟੈਂਪਰੇਚਰ ਉਹਦੇ ਮਾਪ ਵਗੈਰਾ ਅਸੀਂ ਸਾਰੇ ਆਇਡੈਂਟੀਫਾਈ ਕਰੇ ਨੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ। ਤੁਸੀਂ ਇਹਨੂੰ ਉਸ ਤਰ੍ਹਾਂ ਬਣਾਓ, ਹਰੇਕ ਨੂੰ ਇਹ ਖਾਣ ਦੀ ਜ਼ਰੂਰਤ ਹੈ। ਅਤੇ ਇਹ ਉਸ ਤੋਂ ਇਲਾਵਾ ਆਪਾਂ ਅੱਗੇ ਤੋਂ ਹੁਣ ਜਿਹੜੀ ਚਰਚਾ ਕਰਨੀ ਹੈ, ਅਗਲੀ ਵਾਰੀ ਆਪਾਂ diabetes ਦੀ ਗੱਲ ਕਰਾਂਗੇ। ਉਹਦੇ ਵਿੱਚ ਕਿ ਕਿਹਨੇ ਕਿਹੜੇ ਜਿਹੜੀ ਤੁਹਾਡੀ ਪ੍ਰਕਿਰਤੀ ਹੈ, ਕਿਹੜੀ ਤੁਹਾਡੀ ਤਾਸੀਰ ਹੈ, ਉਹਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦੀ diabetes ਹੋ ਸਕਦੀ ਹੈ ਔਰ ਉਹਨੂੰ ਰਿਵਰਸ ਕਰਨ ਨੂੰ, ਉਹਨੂੰ ਠੀਕ ਕਰਨ ਵਾਸਤੇ ਇੱਕ ਦਿਨ ਨਹੀਂ ਲੱਗਣਾ। ਪਹਿਲੀ ਗੱਲ ਤਾਂ ਇਹ ਸਮਝ ਲਓ, ਇਹ ਨਹੀਂ ਹੈ ਕਿ ਕੋਈ ਦਵਾਈ ਲੈ ਲਈ ਤਾਂ ਜਦੇ ਫਰਕ ਪੈ ਜਾਊਗਾ। ਉਹ ਜਿਹੜੇ ਜਿਹੜੇ ਜਦੇ ਫਰਕ ਪਾਉਣ ਵਾਲੇ ਨੇ ਉਹ ਲੰਬੇ ਟਾਈਮ ਦੇ ਵਿੱਚ ਤੁਹਾਨੂੰ ਮਤਲਬ ਮਰਵਾਉਣਗੇ ਔਰ ਹੋਰ disease ਕਰਨਗੇ, ਕਿਉਂਕਿ ਜਿਹੜੀ ਚੀਜ਼ ਪੰਦਰਾਂ ਵੀਹ ਸਾਲ 'ਚ ਲੱਗੀ ਹੈ, ਤੁਸੀਂ ਐਕਸਪੈਕਟ ਹੀ ਨਾ ਕਰੋ ਕਿ ਇੱਕ ਗੋਲੀ ਦੇ ਨਾਲ ਠੀਕ ਹੋ ਜਾਊਗੀ ਔਰ ਇੱਕ ਦਿਨ ਦੇ ਵਿੱਚ ਠੀਕ ਹੋਊਗੀ। ਸਹਿਜਤਾ ਹੋਊਗੀ, reversal ਹੋਊਗਾ, ਲੇਕਿਨ ਪੱਕਾ reversal ਹੋਊਗਾ, ਕਰੂਗਾ ਤੁਹਾਡਾ ਸਰੀਰ ਆਪ। ਤੋ ਇਹ ਨਹੀਂ ਹੋ ਸਕਦਾ ਕਿ ਇੱਕੋ ਹੀ ਜਿਹੜੀ ਖੁਰਾਕ ਹੈ ਸਾਰਿਆਂ ਨੂੰ ਉਹ ਆਪਾਂ ਤਜਵੀਜ਼ ਕਰ ਦਈਏ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ weight ਘਟਦਾ ਹੀ ਨਹੀਂ, ਉਹਨਾਂ ਵਾਸਤੇ ਅਲੱਗ ਤੋਂ ਚਰਚਾ ਹੋਏਗੀ, ਅਤੇ ਬਹੁਤ ਸਾਰੇ ਇਹੋ ਜਿਹੇ ਨੇ ਜਿਨ੍ਹਾਂ ਦਾ ਵੱਧਦਾ ਹੀ ਨਹੀਂ ਹੈਗਾ, ਵਾਤ ਵਾਲੇ, ਉਹਨਾਂ ਵਾਸਤੇ ਅਲੱਗ ਤੋਂ ਚਰਚਾ ਹੋਊਗੀ। ਇਸ ਤੋਂ ਬਾਅਦ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ diabetes ਤੋਂ ਬਾਅਦ weight ਘਟਾਉਣਾ ਘਟਾਉਣ ਵਾਸਤੇ ਕੀ ਕੀ ਪ੍ਰੋਬਲਮਸ ਨੇ ਅਤੇ weight ਵਧਾਉਣ ਵਾਸਤੇ ਕੀ ਪ੍ਰੋਬਲਮ ਹੈ, ਅਲੱਗ ਚਰਚਾ ਹੋਊਗੀ। ਫੈਟੀ liver ਦਾ ਖਾਣੇ ਦੀ ਗੱਲ ਕਰਾਂਗੇ, ਐਪੀਲੈਪਸੀ, ਮਿਰਗੀ ਦੇ ਦੌਰੇ, ਔਟਿਜ਼ਮ, ਜਿਹੜੇ ਬੱਚੇ ਸਿੱਧਰੇ ਪੈਦਾ ਹੋ ਜਾਂਦੇ ਨੇ, ਉਹ ਪਹਿਲੀ ਗੱਲ ਤਾਂ ਉਹ ਪੈਦਾ ਕਿਉਂ ਹੁੰਦੇ ਨੇ ਅਤੇ ਉਹਨਾਂ ਦੇ reversal ਬਾਰੇ ਕੀ ਗੱਲ ਹੋਵੇ, ਇਹਦੇ ਬਾਰੇ ਸਾਰੀ ਆਪਾਂ ਖੁਰਾਕ ਦੀ ਆਉਣ ਵਾਲੇ ਵੀਡੀਓਜ਼ ਦੇ ਵਿੱਚ ਉਹਦੇ ਵਿੱਚ ਉਹਦੀ ਗੱਲ ਕਰਾਂਗੇ। ਲੇਕਿਨ ਤੁਹਾਨੂੰ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੀ ਪਿਛਲੀ ਵਾਲੀ ਵੀਡੀਓ ਹੈਗੀ ਹੈ, ਇਹ ਵਾਲੀ ਵੀਡੀਓ, ਇਹਨੂੰ ਜ਼ਰੂਰ ਦੇਖੋ ਔਰ ਜਦੋਂ ਵੀ ਤੁਸੀਂ ਗੱਲ ਕਰਨੀ ਹੈ ਜਾਂ ਕਿਸੇ ਨੂੰ ਵੀ ਇਹ ਦੱਸਣਾ ਤਾਂ ਆਪਣੀ ਪ੍ਰਕਿਰਤੀ ਨੂੰ ਸਮਝੋ, ਉਹਦੇ ਮੁਤਾਬਕ ਆਪਣਾ ਖਾਣ ਪੀਣ, ਰਹਿਣ ਸਹਿਣ ਦੀ ਜਿਹੜੀ ਵੀ ਐਡਵਾਈਸ ਤੁਹਾਨੂੰ ਮਿਲਦੀ ਹੈ ਉਹਦੇ 'ਤੇ ਆਪਾਂ ਅਸਰ ਕਰੀਏ। ਮੈਨੂੰ ਬਹੁਤ ਸਾਰੇ ਫੋਨ ਆਉਂਦੇ ਨੇ ਕਿ ਜੀ ਇਹ ਮੈਨੂੰ ਪ੍ਰੋਬਲਮ ਹੈ, ਇਹ ਪ੍ਰੋਬਲਮ ਹੈ, ਇਹ ਪ੍ਰੋਬਲਮ ਹੈ। ਮੈਂ ਤੁਹਾਨੂੰ ਇਹ ਦੱਸ ਦੁਬਾਰਾ ਫੇਰ ਦੱਸ ਦਿੰਦਾ, ਮੈਂ ਨਾ ਕੋਈ ਡਾਕਟਰ ਹਾਂ, ਨਾ ਹਕੀਮ ਹਾਂ, ਨਾ ਵੈਦ ਹਾਂ। ਜਦੋਂ ਅਸੀਂ ਕਿਸੇ ਦਿੱਕਤ ਦੇ ਵਿੱਚ ਫਸ ਜਾਂਦੇ ਹਾਂ, ਜਦੋਂ ਆਪਣੇ ਔਰਗਨ ਨੂੰ ਖਰਾਬ ਕਰ ਲੈਂਦੇ ਹਾਂ, ਉਦੋਂ ਇੱਕ ਕੁਆਲੀਫਾਈਡ ਡਾਕਟਰ ਕੋਲ ਜਾਂ ਆਯੁਰਵੇਦਾ ਪ੍ਰੈਕਟੀਸ਼ਨਰ ਕੋਲ ਸਾਨੂੰ ਜਾ ਕੇ ਸਪੋਰਟ ਲੈਣੀ ਬਹੁਤ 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 ਜ਼ਰੂਰੀ ਹੋ ਜਾਂਦੀ ਹੈ। ਉਸ ਵੇਲੇ ਉਹਦੀ ਗੱਲ ਸਭ ਤੋਂ ਵੱਡੀ ਹੈ। ਲੇਕਿਨ ਰੋਗ ਮੁਕਤ ਹੋਣ ਵਾਸਤੇ ਤੁਹਾਨੂੰ ਆਪਣੇ ਸਰੀਰ ਨੂੰ ਖੁਦ ਆਪ ਸਮਝਣਾ ਪਊਗਾ। ਔਰ ਜਦੋਂ ਮੈਂ ਲੋਕਾਂ ਦੀ ਤਕਲੀਫ ਸਮਝ ਸੁਣਦਾ ਮੈਂ ਉਹਨੂੰ ਮਹਿਸੂਸ ਕਰਦਾ ਕਿਉਂਕਿ ਮੈਂ ਇਹ ਤਕਲੀਫ ਆਪਣੇ ਪਿੰਡ ਤੋਂ ਹੰਢਾਈ ਹੈ। ਉਹਨਾਂ ਨੂੰ ਬਹੁਤ ਕਾਹਲੀ ਹੁੰਦੀ ਹੈ ਵੀ ਮੈਨੂੰ ਹੁਣੇ ਹੀ ਕੋਈ ਇਹਦਾ ਸੋਲੂਸ਼ਨ ਮਿਲ ਜਾਵੇ। ਹੁਣੇ ਸੋਲੂਸ਼ਨ ਨਹੀਂ ਮਿਲਣਾ, ਇੱਕ ਅੱਖਰ 'ਚ ਉਹਦਾ ਸੋਲੂਸ਼ਨ ਨਹੀਂ ਹੈ। ਤੁਸੀਂ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰੋ ਕਿ ਤੁਹਾਡਾ ਸਰੀਰ ਕਿਵੇਂ ਕਰ ਕੰਮ ਕਰਦਾ, ਤੁਹਾਡੀ ਤਾਸੀਰ ਕੀ ਹੈ। ਆਪਣੇ ਆਪ ਨੂੰ ਹਰ ਰੋਗ ਦੇ ਵਿੱਚੋਂ ਬਾਹਰ ਪਾਇਆ ਵੀ ਤੁਸੀਂ ਹੈ ਔਰ ਕੱਢ ਵੀ ਸਿਰਫ ਔਰ ਸਿਰਫ ਤੁਸੀਂ ਸਕਦੇ ਹੋ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ। ਸਭ ਦਾ ਮੰਗਲ ਹੋਵੇ।